Ireland ਦੀ ਰਾਜਧਾਨੀ ਡਬਲਿਨ ਤੋਂ ਤੁਹਾਡਾ ਇੱਕ ਵਾਰ ਫਿਰ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਅਸੀਂ ਤੁਹਾਨੂੰ ਇਹ ਰਾਜਧਾਨੀ ਸਾਰੀ ਘੁਮਾਵਾਂਗੇ ਕਿ ਉਹ ਜਿਹੜਾ ਡਬਲਿਨ ਸ਼ਹਿਰ ਹੈਗਾ ਆਇਰਲੈਂਡ ਦੇ ਵਿੱਚ। ਪਹਿਲਾ ਦਿਨ ਅੱਜ ਸਾਡਾ ਆਇਰਲੈਂਡ ਦਾ, ਆਇਰਿਸ਼ ਲੋਕ ਕਿਹੋ ਜਿਹੇ ਹੈ, ਕਿਵੇਂ ਦਾ ਐਕਸਪੀਰੀਅੰਸ ਰਹਿੰਦਾ ਇਹਨਾਂ ਦੇ ਨਾਲ, ਉਹ ਸਾਰਾ ਦੇਖਾਂਗੇ। ਤੇ ਬਾਕੀ ਇਸ ਤੋਂ ਇਲਾਵਾ ਬਹੁਤ ਸਾਰਾ ਪੁਰਾਣਾ ਇਹਨਾਂ ਦਾ ਆਇਰਿਸ਼ ਕਲਚਰ ਹੈ ਤੇ ਇੱਕ ਇੱਥੇ ਕਾਲਜ ਹੈ ਬਹੁਤ ਸਾਰਾ ਪੁਰਾਣਾ, ਤੇ ਉਹ ਤੁਹਾਨੂੰ ਦਿਖਾਉਣਾ ਹੈ। ਜਾਂ ਪੰਜਾਬੀ ਪਰਿਵਾਰ ਵੀ ਇੱਥੇ ਹੈਗੇ ਆਇਰਲੈਂਡ ਦੇ ਵਿੱਚ, ਕੁਝ ਕੁ ਫੈਮਿਲੀ ਦੇ ਸਾਨੂੰ ਮੈਸੇਜ ਆਏ ਆ, ਉਹਨਾਂ ਨੇ ਵੀ ਅੱਜ ਡੇ 'ਚ ਸਾਨੂੰ ਤੁਰਦੇ ਫਿਰਦੇ ਮਿਲਣ ਆਉਣਾ ਤੇ ਉਹਨਾਂ ਨਾਲ ਮਿਲਾਵਾਂਗੇ। ਫਸਟ ਇੰਪ੍ਰੈਸ਼ਨ ਦੀ ਗੱਲ ਕਰਾਂ ਤਾਂ ਬਹੁਤ ਜ਼ਿਆਦਾ ਸਾਨੂੰ ਸੋਹਣਾ ਲੱਗ ਰਿਹਾ ਤੇ ਤੁਹਾਨੂੰ ਤਾਂ ਹੁਣ ਹਜੇ ਅਸੀਂ ਹੁਣੇ ਦਿਖਾ ਰਹੇ ਹਾਂ ਬਾਹਰ ਨਿਕਲ ਕੇ। ਵੈਸੇ ਅਸੀਂ ਕੱਲ ਪੂਰੇ 2 ਘੰਟੇ ਇਹ ਸ਼ਹਿਰ 'ਚ ਗੇੜੇ ਦਿੱਤੇ ਆ ਤੇ ਬਹੁਤ ਜ਼ਿਆਦਾ ਵਧੀਆ ਲੱਗਿਆ ਯਾਰ। ਸ਼ਹਿਰ ਸ਼ਾਂਤ ਜਗ੍ਹਾ, ਪੀਸਫੁਲ ਹੈ। ਆਇਰਿਸ਼ ਇਹਨਾਂ ਦੀ ਅਲੱਗ ਲੈਂਗੁਏਜ ਵੀ ਹੈ ਤੇ ਲੋਕ ਬਹੁਤ ਵਧੀਆ ਨੇ।
ਨਹੀਂ, ਨਰਮ ਨੇ ਲੋਕ ਪਰ ਐਰੋਗੈਂਟ ਜੇ ਨਹੀਂ ਹੈਗੇ, ਨਰਮ ਨੇ।
ਹਾਂਜੀ, ਤੇ ਬਾਕੀ ਲੈਂਗੁਏਜ ਮੋਸਟਲੀ ਇਹ ਇੰਗਲਿਸ਼ ਬੋਲੀ ਜਾਂਦੀ ਹੈ, ਪਰ ਆਇਰਿਸ਼ ਜਿਹੜੀ ਆ ਇਹਨਾਂ ਦੀ ਆਪਣੀ ਲੈਂਗੁਏਜ ਆ ਤੇ ਉਹ ਜਿੱਥੇ ਕਿਤੇ ਲਿਖੀ ਹੋਈ ਹੈ ਕਿ ਮੈਂ ਤੁਹਾਨੂੰ ਦਿਖਾ ਦੂੰਗਾ। ਪਰ ਜਿਹੜਾ ਹੈਗਾ ਗਾ ਮਤਲਬ ਇੰਗਲਿਸ਼ ਚੱਲਦੀ ਹੈ ਸਾਰੇ ਕਿਤੇ। ਤੇ ਬਾਕੀ ਸਾਫ ਸਫਾਈ ਹੋਰ ਇਹ ਤਾਂ ਪੂਰਾ ਯੂਰਪ 'ਚ ਤੁਹਾਨੂੰ ਪੂਰਾ ਵਧੀਆ ਹੀ ਮਿਲੂਗਾ ਸਾਰੇ ਪਾਸੇ। ਯੂਕੇ ਨਾਲ ਦਾ ਸਿਮਿਲਰ ਤੁਹਾਨੂੰ ਦੇਖਣ ਨੂੰ ਮਿਲੂਗਾ। ਐਵੇਂ ਦੇ ਜਿਵੇਂ ਰੈੱਡ ਕਲਰ ਦੇ ਇਮਾਰਤਾਂ ਦੇ ਜਿਹੜੇ ਕਲਰ ਹੈ ਹਨਾ, ਘਰਾਂ ਦਾ ਸਟਾਈਲ ਤੇ ਕਲਰ ਉਹ ਤੁਹਾਨੂੰ ਸਾਰਾ ਇਸੇ ਤਰ੍ਹਾਂ ਦਾ ਮਿਲੂਗਾ।
ਘਰਾਂ ਦਾ ਸਟਾਈਲ ਉਦਾਂ ਦਾ ਹੀ ਆ।
ਇਹ ਦੇਖੋ, ਇਧਰਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ। ਜਿਹੜਾ ਇਨਫਰਾਸਟ੍ਰਕਚਰ ਹੈਗਾ ਨਵਾਂ ਬਹੁਤ ਘੱਟ ਆ ਤੇ ਨਵੇਂ ਕਿਤੇ ਕਿਤੇ ਬਣੇ ਹੋਏ ਆ। ਤੁਹਾਨੂੰ ਇੱਧਰ ਦਿਖਾ ਦਿੰਦਾ ਮੈਂ, ਆਹ ਦੇਖੋ ਨਵੀਆਂ ਇਮਾਰਤਾਂ ਐਦਾਂ ਦੀਆਂ ਨਵੀਆਂ ਵੀ ਬਣੀਆਂ ਹੋਈਆਂ ਸਾਰੀਆਂ, ਪਰ ਜ਼ਿਆਦਾਤਰ ਜਿੰਨੀਆਂ ਇਮਾਰਤਾਂ ਇੱਥੇ ਉਹ ਸਾਰੀਆਂ ਪੁਰਾਣੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਜਿਹੜਾ ਇਹ ਸ਼ਹਿਰ ਹੈਗਾ ਇਹ ਪੱਬ ਤੇ ਕਲੱਬ ਦੀ ਲਾਈਫ ਲਈ ਬਹੁਤ ਜ਼ਿਆਦਾ ਮਸ਼ਹੂਰ ਹੈਗਾ। ਥਾਂ ਥਾਂ ਤੁਹਾਨੂੰ ਪਬਸ ਮਿਲਣਗੇ ਤੇ ਅਸੀਂ ਤਾਂ ਰਾਤ ਦੇਖਿਆ। ਤੇ ਆ ਗਨੀਜ਼ ਜਿਹੜੀ ਬੀਅਰ ਹੈ ਉਹ ਵੀ ਇੱਥੇ ਬਣਦੀ ਹੈ। ਬਹੁਤ ਸਾਰੀਆਂ ਜਿਹੜੀਆਂ ਵਾਈਨ ਹੈ, ਦਾਰੂ ਹੈ, ਉਹ ਇੱਥੇ ਬਣਦੀ ਹੈ। ਉਹਦੇ ਲਈ ਤਾਂ ਬਹੁਤ ਜ਼ਿਆਦਾ ਮਸ਼ਹੂਰ ਹੈਗਾ ਜਿਹੜਾ ਇਹ ਸ਼ਹਿਰ ਹੈ। ਤੇ ਆ ਸਾਡੇ ਹੋਟਲ ਵਾਲਿਆਂ ਨੇ ਕੁਝ ਸਾਨੂੰ ਇਹ ਦਿੱਤਾ ਹੈਗਾ ਵੀ ਇਹ ਇਹ ਚੀਜ਼ਾਂ ਇੱਥੇ ਦੇਖਣ ਵਾਲੀਆਂ। ਟ੍ਰਿਨਿਟੀ ਕਾਲਜ ਡਬਲਿਨ, ਇਹ ਆਪਾਂ ਦੇਖ ਕੇ ਆਉਣਾ ਜੀ। ਤੇ ਆ ਗਨੀਜ਼ ਸਟੋਰ ਹਾਊਸ ਜਿਹੜਾ ਤੁਹਾਨੂੰ ਦੱਸਿਆ ਬੀਅਰ ਇੱਥੇ ਬਣਦੀ ਹੈ, ਇਹਨਾਂ ਦਾ ਫੈਕਟਰੀ ਹੈ ਕੋਈ। ਤੇ ਆ ਟੈਂਪਲ ਬਾਰ ਪੱਬ, ਇਹ ਬਹੁਤ ਮਸ਼ਹੂਰ ਹੈ। ਪੱਬਾਂ ਤੇ ਕਲੱਬਾਂ ਲਈ ਤਾਂ ਤੁਹਾਨੂੰ ਦੱਸਿਆ ਸਭ ਤੋਂ ਜ਼ਿਆਦਾ ਮਸ਼ਹੂਰ ਹੈ ਇੱਥੇ ਦਾ ਟੈਂਪਲ।
ਇਹ ਤਾਂ ਸਭ ਤੋਂ ਜ਼ਿਆਦਾ ਮਸ਼ਹੂਰ ਹੈ। ਗਲੀ ਦਾ ਨਾਮ ਵੀ ਟੈਂਪਲ ਬਾਰ ਹੀ ਰੱਖ ਰੱਖਿਆ ਇਹਨਾਂ ਨੇ।
ਹਾਂਜੀ, ਤੇ ਆ ਹੈਗਾ ਜੇਮਸ, ਇਹ ਇੱਕ ਇਹ ਵੀ ਦਾਰੂ ਬਣਦੀ ਹੈ ਇੱਥੇ, ਜੇਮਸਨ ਦਾਰੂ ਇੱਥੇ ਬਣਦੀ ਹੈ। ਤੇ ਆ ਹਾਫ ਪੈਨੀ ਬ੍ਰਿਜ ਹੈਗਾ ਤੇ ਇਹ ਵੀ ਬਹੁਤ ਮਸ਼ਹੂਰ ਹੈ, ਇਹ ਵੀ ਤੁਹਾਨੂੰ ਦਿਖਾਵਾਂਗੇ।
ਇਹ ਵੀ ਬਹੁਤ ਮਸ਼ਹੂਰ ਹੈ।
ਇਹ ਆ ਗਿਆ ਜੀ your Dublin adventure, ਇਹ ਗਾਈਡ ਆ ਗਿਆ ਸਾਨੂੰ ਤੇ ਨਾਲ ਉਹਨਾਂ ਨੇ ਇੱਕ ਮੈਪ ਵੀ ਦਿੱਤਾ, ਤੁਹਾਨੂੰ ਮੈਪ ਵੀ ਦਿਖਾ ਦਿੰਦੇ ਆ। ਤੇ ਜਿਵੇਂ ਮੈਂ ਕਲੱਬਸ ਦੀ, ਪਬਸ ਦੀ ਗੱਲ ਕੀਤੀ ਸੀ, ਜਿੱਥੇ ਵੀ ਜਿਹੜੇ ਗਲੀ ਮੋੜ ਤੇ ਤੁਸੀਂ ਦੇਖੋਗੇ ਤੇ ਸਾਰੇ ਤੁਹਾਨੂੰ ਕਲੱਬ ਦਿਖਣਗੇ। ਰਾਤ ਨੂੰ ਇੰਨੇ ਡੱਕੇ ਹੋਏ ਬੰਦੇ ਫਿਰਦੇ ਰਹਿੰਦੇ ਆ ਇੱਥੇ, ਇੰਨੇ ਕੁ ਜ਼ਿਆਦਾ ਡੱਕੇ ਹੋਏ ਤੇ ਗਲੀਆਂ 'ਚ। ਇਹ ਜਿਹੜਾ ਗੋਰਿਆਂ ਦਾ ਅਸਲ 'ਚ ਕਲਚਰ ਹੈ ਨਾ, ਮਤਲਬ ਪੀਣ ਵਾਲਾ 7 ਦਿਨ 6 ਦਿਨ ਕੰਮ, 5 ਦਿਨ ਕੰਮ ਕਰਨ ਵਾਲਾ, 2 ਦਿਨ ਡਾਊਨ ਵਾਲਾ, ਉਹ ਇਹ ਸ਼ਹਿਰ 'ਚ ਆ ਕੇ ਫੀਲ ਕੀਤਾ ਜਾ ਸਕਦਾ।
ਤੇ ਉਹ ਵੀ ਰਿਪਨ, ਜਦੋਂ ਅਸੀਂ ਰਾਤ ਦੇਖਿਆ ਨਾ, ਅਸੀਂ ਸੋਚਿਆ ਸੀ ਕਿਤੇ ਆਪਣੇ ਪੰਜਾਬੀ ਪੀ ਕੇ ਖਿਲਾਰਦੇ ਆ, ਇਹ ਵੀ ਪੀ ਕੇ ਖਿਲਾਰਦੇ ਆ, ਬਹੁਤ ਸ਼ਾਊਟਿੰਗ ਕਰਦੇ ਸੀਗੇ।
ਇਹਨਾਂ ਨੂੰ ਪੁਲਿਸ ਇਹਨਾਂ ਨੂੰ ਘਰੇ ਛੱਡ ਛੱਡ ਆਉਂਦੀ ਹੈ, ਪੱਬਾਂ ਦੇ ਕਲੱਬਾਂ ਦੇ ਬਾਹਰ ਪੁਲਿਸ ਖੜੀ ਰਹਿੰਦੀ ਹੈ। ਤੇ ਗੱਡੀ ਜੇ ਕੋਈ ਗੱਡੀ ਨਹੀਂ ਵੀ ਚਲਾਉਂਦਾ ਤਾਂ ਵੀ ਇਹਨੂੰ ਘਰੇ ਛੱਡ ਕੇ ਆਉਂਦਾ। ਇਹ ਮੈਪ ਦਿਖਾਇਓ ਖੁਸ਼ੀ ਥੋੜਾ ਜਿਹਾ। ਇਹ ਮੈਪ ਵੀ ਦਿੱਤਾ ਹੈ ਸਾਡੇ ਹੋਟਲ ਵਾਲਿਆਂ ਨੇ ਕਿ ਤੁਸੀਂ ਸ਼ਹਿਰ 'ਚ ਕੀ ਕੀ ਚੀਜ਼ਾਂ ਦੇਖ ਸਕਦੇ ਹੋ। ਤੇ ਆਹ ਸ਼ਹਿਰ ਦੇ ਵਿੱਚੋਂ ਦੀ ਇੱਕ ਦਰਿਆ ਜਾਂਦਾ ਹੈ ਜਿਹੜਾ ਲਿਖਿਆ ਨਾ ਰਿਵਰ ਲਿਫੀ, ਤੇ ਇਹ ਦਰਿਆ ਵੀ ਤੁਹਾਨੂੰ ਦਿਖਾਉਣਾਗਾ। ਤੇ ਇਹ ਦਰਿਆ ਦੇ ਆਲੇ ਦੁਆਲੇ ਇੰਨੀਆਂ ਚੀਜ਼ਾਂ। ਇਹ ਹੋਟਲ ਵਾਲੇ, ਸਾਡਾ ਹੋਟਲ ਬਹੁਤ ਵਧੀਆ ਯਾਰ, ਗਾਈਡ ਬਹੁਤ ਕੀਤਾ ਉਹਨਾਂ ਨੇ। ਤੇ ਹੁਣ ਤੁਰਦੇ ਫਿਰਦੇ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਉਣੀਆਂ ਸੀ ਤੇ ਨਾਲੇ ਖੁਦ ਸ਼ਹਿਰ 'ਚ ਗੇੜੇ ਦਿੰਦੇ ਰਹਿਣਾ ਹੈਗਾ।
ਹੂੰ
ਇੱਧਰ ਆ ਜਾਓ ਖੁਸ਼ੀ। ਜਿੱਥੇ ਨਾ ਅਸੀਂ ਹੁਣ ਤੁਰੇ ਫਿਰਦੇ ਹਾਂ ਤੇ ਇਹ ਸ਼ਹਿਰ ਦਾ ਸਿਟੀ ਸੈਂਟਰ ਹੈ, ਮੇਨ ਸਟਰੀਟ ਆ। ਮਤਲਬ ਇੱਥੇ ਦੋ ਹੀ ਮੇਨ ਸਟਰੀਟ ਨੇਗੀਆਂ, ਇੱਕ ਤਾਂ ਹੈਗੀ ਆ ਜਿਹੜੀ ਤੁਹਾਨੂੰ ਰਿਵਰ ਤੇ ਅਸੀਂ ਲੈ ਕੇ ਜਾਣਾ, ਉਹ ਮੇਨ ਹੈ, ਤੇ ਇੱਕ ਜਿਹੜੀ ਸਟਰੀਟ 'ਚ ਅਸੀਂ ਹੁਣ ਤੁਰ ਫਿਰ ਰਹੇ ਹਾਂ, ਤੇ ਟ੍ਰਿਨਿਟੀ ਕਾਲਜ ਵਾਲੀ ਸਟਰੀਟ ਇਹਨੂੰ ਕਹਿ ਸਕਦੇ ਹੋ, ਜਾਰਜ ਸਮਥਿੰਗ ਰੋਡ ਦਾ ਇਹਦਾ ਨਾਮ ਹੈਗਾ। ਕਿਆ ਬਾਤ ਹੈ! ਆ ਦੇਖਿਓ ਘਰ ਕਿੰਨੇ ਸੋਹਣੇ ਲੱਗਦੇ ਹਨ, ਕਿੰਨੇ ਕਲਰਫੁਲ ਆ।
ਹੂੰ ਹੂੰ। ਸਾਰਿਆਂ ਨੇ ਆਪੋ ਆਪਣਾ ਰੰਗ ਕੀਤਾ ਹੋਇਆ।
ਹਾਂਜੀ, ਕਿਸੇ ਨਾ ਜਗ੍ਹਾ ਤੇ ਜਾ ਕੇ ਪਤਾ ਲੱਗਦਾ ਉੱਥੋਂ ਦਾ ਐਕਸਪੀਰੀਅੰਸ ਕੀ ਹੈਗਾ। ਤੇ ਸਾਨੂੰ ਪਹਿਲਾਂ ਇਹ ਸੀਗਾ ਵੀ ਇੱਥੇ ਇੰਡੀਅਨ ਬਹੁਤ ਘੱਟ ਹੋਣਗੇ ਆਇਰਲੈਂਡ, ਕਿਉਂਕਿ ਆਇਰਲੈਂਡ ਇੱਕ ਇਹੋ ਜਿਹਾ ਦੇਸ਼ ਹੈ ਕਈਆਂ ਨੇ ਤਾਂ ਨਾਂ ਹੀ ਨਹੀਂ ਸੁਣਿਆ ਹੁੰਦਾ ਵੀ ਆਇਰਲੈਂਡ ਕਿੱਥੇ, ਜਿਵੇਂ ਇੰਗਲੈਂਡ ਹੋ ਗਿਆ ਜਾਂ ਕੈਨੇਡਾ ਹੋ ਗਿਆ, ਆਸਟ੍ਰੇਲੀਆ, ਨਿਊਜ਼ੀਲੈਂਡ ਤਾਂ ਚਲੋ ਪਾਪੂਲਰ ਕੰਟਰੀ ਹੈ, ਹੁਣ ਜਰਮਨ ਹੋ ਗਿਆ ਹਨਾ, ਜਾਂ ਇਟਲੀ ਹੋ ਗਿਆ ਜਿੱਥੇ ਜਾ ਕੇ ਆਏ, ਇਹਨੂੰ ਤਾਂ ਸਾਰੇ ਲੋਕ ਹੀ ਜਾਣਦੇ ਆ।
ਇਟਲੀ ਇਹਨਾਂ ਨੂੰ ਤਾਂ ਆਪਣੇ ਜਾਣਦੇ ਆ। ਹੂੰ
ਤੇ ਆਇਰਲੈਂਡ ਵਰਗੇ ਦੇਸ਼ਾਂ ਨੂੰ ਘੱਟ ਮਤਲਬ ਇਹ ਹੁੰਦਾ ਜਾਣਦੇ, ਪਰ ਇੰਨੇ ਕੁ ਜ਼ਿਆਦਾ ਪੰਜਾਬੀ ਤੇ ਇੰਨੇ ਕੁ ਜ਼ਿਆਦਾ ਇੰਡੀਅਨ ਇੱਥੇ ਰਹਿੰਦੇ ਆ ਤੇ ਹੈਰਾਨ ਹੋਏ ਅਸੀਂ, ਏਸ਼ੀਅਨ ਕਹਿ ਸਕਦੇ, ਏਸ਼ੀਅਨ ਕਮਿਊਨਿਟੀ।
ਹੂੰ। ਏਸ਼ੀਅਨ ਕਹਿ ਸਕਦੇ ਹਾਂ ਆਪਾਂ, ਏਸ਼ੀਅਨ ਬਹੁਤ ਰਹਿੰਦੇ ਆ।
ਤੇ ਖਾਣ ਪੀਣ ਦੀ ਤੁਹਾਨੂੰ ਬਿਲਕੁਲ ਵੀ ਪ੍ਰੋਬਲਮ ਨਹੀਂ ਆਉਂਦੀ, ਇੰਨੇ ਕੁ ਜ਼ਿਆਦਾ ਅਸੀਂ ਇੰਡੀਅਨ ਰੈਸਟੋਰੈਂਟ ਦੇਖ ਰਹੇ ਹਾਂ।
ਹੂੰ
ਰਾਤ ਵੀ ਅਸੀਂ ਜਿਹੜਾ ਖਾਣਾ ਖਾਧਾ ਸੀਗਾ, ਮਤਲਬ ਡਿਨਰ ਕੀਤਾ, ਉਹ ਵੀ ਇੰਡੀਅਨ ਰੈਸਟੋਰੈਂਟ 'ਚ। ਆਹ ਏਰੀਏ 'ਚ ਇੰਨੇ ਇੰਡੀਅਨ ਰੈਸਟੋਰੈਂਟ ਹੈ।
ਹੂੰ। ਮੇਨ ਗੱਲ ਆ ਸਬਵੇ ਵੀ ਹੈਗਾ ਇੱਥੇ, ਹੈਲਦੀ ਫੂਡ।
ਹਾਂਜੀ, ਫੂਡ ਚੇਨ 'ਚ ਤੁਹਾਨੂੰ ਸਾਰੀਆਂ ਮਿਲ ਜਾਣਗੀਆਂ, ਕਿਸੇ ਕਿਸੇ ਕੰਟਰੀ 'ਚ ਨਹੀਂ ਮਿਲਦੀਆਂ ਹੁੰਦੀਆਂ।
ਹਾਂ।
ਮੌਸਮ ਆਇਰਲੈਂਡ ਦਾ ਕਾਫੀ ਜ਼ਿਆਦਾ ਸੋਹਣਾ ਹੈਗਾ ਤੇ ਪਤਾ ਨਹੀਂ ਅੱਜ ਹੀ ਸੋਹਣਾ ਹੋਇਆ ਹੋਇਆ ਹੁਣੀ, ਜਦੋਂ ਅਸੀਂ 2 ਕੁ ਦਿਨ ਮਤਲਬ ਇੱਥੇ ਆ, ਕੱਲ੍ਹ ਦੇਖ ਰਹੇ ਸੀ ਜਾਂ ਅੱਜ, ਤੇ ਥੋੜ੍ਹੀ ਥੋੜ੍ਹੀ ਭੂਰ ਪੈਂਦੀ ਰਹਿੰਦੀ ਹੈ। ਕੱਲ੍ਹ ਤਾਂ ਬਹੁਤ ਜ਼ਿਆਦਾ ਮੀਂਹ ਸੀ ਜਦੋਂ ਅਸੀਂ ਉਤਰੇ ਸੀਗੇ, ਤੇ ਅੱਜ ਬੱਦਲਵਾਈ ਹੈ ਕਾਫੀ ਉੱਪਰ, ਥੋੜ੍ਹੀ ਥੋੜ੍ਹੀ ਠੰਡ ਆ ਤੇ ਠੰਡੀ ਹਵਾ ਚੱਲ ਰਹੀ ਹੈ, ਪਰ ਨਾਲ ਕੰਫਰਟੇਬਲ ਆ ਵੈਦਰ ਸਾਡੇ ਲਈ ਤਾਂ ਖਾਸ ਕਰਕੇ। ਆ ਦੇਖੋ ਇਹਨਾਂ ਨੇ ਸਾਰੇ ਜੈਕਟਸ ਪਾਈਆਂ ਹੋਈਆਂ ਜਿੰਨੇ ਇੱਧਰ ਦੇ ਤੁਹਾਨੂੰ ਦੇਖਣਗੇ, ਤੇ ਖੁਸ਼ੀ ਨੂੰ ਵੀ ਠੰਡ ਜ਼ਿਆਦਾ ਲੱਗਦੀ ਹੈ, ਖੁਸ਼ੀ ਨੇ ਵੀ ਜੈਕਟ ਪਾਈ ਹੈ। ਤੇ ਪਰ ਜਿਹੜੇ ਗਰਮੀ ਚੋਂ 35-45 ਡਿਗਰੀ ਟੈਂਪਰੇਚਰ ਚੋਂ ਆਉਂਦੇ ਆ ਪੰਜਾਬ ਵਾਲੇ, ਤੇ ਉਹਨਾਂ ਲਈ ਬਹੁਤ ਜ਼ਿਆਦਾ ਕੰਫਰਟੇਬਲ ਹੈ, ਏਸੀ ਵਾਂਗੂ ਠੰਡੀ ਹਵਾ।
ਇਹ ਨਾ ਰਾਜਧਾਨੀ ਸਾਨੂੰ ਪਸੰਦ ਆ ਰਹੀ ਹੈ ਤੇ ਬਹੁਤਾ ਭੀੜ ਭੜੱਕਾ ਨਹੀਂ ਹੈਗਾ। ਲੰਡਨ ਨਾਲੋਂ ਜਿਵੇਂ ਤੁਹਾਨੂੰ ਦੱਸਿਆ ਫਰਕ ਹੈ ਥੋੜ੍ਹਾ ਥੋੜ੍ਹਾ। ਥਾਂ ਥਾਂ ਮੈਪ ਗਾਈਡ ਵੀ ਦਿੱਤੇ ਹੋਏ ਆ ਤੇ ਆ ਜਿਵੇਂ ਤੁਸੀਂ ਸਾਹਮਣੇ ਦੇਖ ਸਕਦੇ ਹੋ, ਤੇ ਇੱਥੋਂ ਪਲੇਸਿਸ ਤੁਸੀਂ ਆਪਣੀਆਂ ਲੱਭ ਸਕਦੇ ਹੋ ਕਿ ਕਿੱਥੇ ਜਾਣਾ। ਇਹ ਸ਼ਹਿਰ 'ਚ ਦੇਖਣ ਨੂੰ ਵੈਸੇ ਜ਼ਿਆਦਾਤਰ ਜਿਵੇਂ ਤੁਹਾਨੂੰ ਦੱਸਿਆ ਬਾਰ ਜਾਂ ਹੋਰ ਇਹੀ ਚੀਜ਼ਾਂ ਤੁਹਾਨੂੰ ਮਿਲਣਗੀਆਂ। ਤੇ ਇਹ ਸ਼ਹਿਰ ਨੂੰ ਘੁੰਮਣ ਲਈ ਡਬਲਿਨ ਨੂੰ ਇਹੋ ਜਿਹੀਆਂ ਬੱਸਿਸ ਵੀ ਚੱਲਦੀਆਂ, ਜਿਵੇਂ ਲੰਡਨ 'ਚ ਬੱਸਿਸ ਚੱਲਦੀਆਂ, ਐਵੇਂ ਦੀਆਂ ਬੱਸਿਸ 'ਤੇ ਤੁਸੀਂ ਘੁੰਮ ਸਕਦੇ ਹੋ। ਲੰਡਨ 'ਚ ਰੈੱਡ ਬੱਸਿਸ ਚੱਲਦੀਆਂ ਤੇ ਇੱਥੇ ਆਹ ਬੱਸਿਸ ਚੱਲਦੀਆਂ ਜ਼ਿਆਦਾ, ਜਿਹੜੀਆਂ ਯੈਲੋ ਤੇ ਗ੍ਰੀਨ। ਇਹ ਪਬਲਿਕ ਟਰਾਂਸਪੋਰਟ ਹੈ, ਇਹਨਾਂ 'ਤੇ ਵੀ ਤੁਸੀਂ ਡਬਲਿਨ ਪੂਰਾ ਘੁੰਮ ਸਕਦੇ ਹੋ। ਮੈਂ ਨਾ ਅੱਜ ਸਵੇਰੇ ਯਾਰ ਕੁਛ ਹੋਟਲ 'ਚੋਂ ਚੱਕ ਕੇ ਲਿਆਇਆ ਫੁੱਲ ਸਲੀਵ, ਤੇ ਛਿੱਕਾਂ ਤੇ ਛਿੱਕਾਂ ਹੀ ਜਾਂਦੀਆਂ, ਮੈਨੂੰ ਐਂ ਲੱਗਦਾ।
ਤੁਸੀਂ ਤਾਂ ਮੈਨੂੰ ਵੀ ਕਹਿੰਦੇ ਸੀ ਰਿਪਨ, ਕਹਿੰਦੇ ਅੱਜ ਤਾਂ ਧੁੱਪ ਨਿਕਲੀ ਹੋਈ ਆ, ਕੋਈ ਵੈਦਰ ਸਹੀ ਆ, ਮਤਲਬ ਤੁਸੀਂ ਹਾਫ ਸਲੀਵ ਚ ਘੁੰਮ ਸਕਦੇ ਹੋ।
ਤੇ ਮੈਂ ਤੁਹਾਨੂੰ ਦੱਸਾਂ ਨਾ, ਜਿਵੇਂ ਆਪਣੇ ਵੈਦਰ ਦੀ ਪ੍ਰੈਡਿਕਸ਼ਨ ਹੋ ਜਾਂਦੀ ਹੈ ਬਾਹਰਲੇ ਦੇਸ਼ਾਂ 'ਚ ਨਾ, ਖਾਸ ਕਰਕੇ ਅਸੀਂ ਇੰਗਲੈਂਡ ਦੇਖਿਆ ਸੀ, ਸਵਿਟਜ਼ਰਲੈਂਡ ਦੇਖਿਆ, ਆਇਰਲੈਂਡ 'ਚ ਦੇਖ ਰਹੇ ਹਾਂ, ਇੱਥੇ ਜਿਹੜੀ ਪ੍ਰੈਡਿਕਸ਼ਨ ਲਾਉਣੀ ਬਹੁਤ ਔਖੀ ਹੈ। ਵੈਦਰ ਆਨਲਾਈਨ ਕੁਝ ਹੋਰ ਦਿਖਾਇਆ ਹੁੰਦਾ, ਅੱਜ ਧੁੱਪ ਦਿਖਾਈ ਹੋਈ ਸੀ ਤੇ ਪਰ ਥੋੜ੍ਹੀਆਂ ਥੋੜ੍ਹੀਆਂ ਹਾਂਜੀ, ਪਰ ਬੱਦਲ ਹੈ ਦੇਖੋ, ਨਾਲ ਇੰਨੀ ਠੰਡੀ ਹਵਾ ਚੱਲ ਰਹੀ, ਇੰਨੀ ਕੁ ਜ਼ਿਆਦਾ ਹੈ ਠੰਡੀ ਹਵਾ।
ਪੂਰਾ ਸਨੀ ਡੇ ਦਿਖਾ ਰਿਹਾ ਸੀ, ਪਰ ਭੂਰ ਪੈਣ ਲੱਗ ਗਈ ਹੁਣ। ਜਿਵੇਂ ਆਪਾਂ ਏਸੀ ਅੱਗੇ ਨਹੀਂ ਬੈਠੇ ਹੁੰਦੇ ਜਦੋਂ 17 ਕਿਤੇ ਛੱਡਿਆ ਹੁੰਦਾ, 17 ਟੈਂਪਰੇਚਰ ਤੇ।
ਕੁਦਰਤ ਦਾ ਏਸੀ ਲਾਇਆ ਹੋਇਆ ਇਹ ਬਾਹਰ। ਇਹ ਜੀ ਘੁੰਮਦੇ ਘੁੰਮਦੇ ਆਇਰਲੈਂਡ 'ਚ ਆਪਣੇ ਪੰਜਾਬੀ ਬੰਦੇ ਲੱਭ ਜਾਂਦੇ।
ਨਾਸਰ ਵੀਰੇ ਵਰਗੀ।
ਤੁਹਾਨੂੰ ਕਿਹਾ ਸੀ ਪੰਜਾਬੀ ਬਹੁਤ ਰਹਿੰਦੇ ਆ, ਲਹਿੰਦੇ ਪੰਜਾਬ ਵਾਲੇ ਆ। ਹਾਂਜੀ, ਕਿੱਥੋਂ ਤੁਸੀਂ?
ਆਸਿਫ ਅਲੀ, ਗੁਲਿਸਤਾਨ ਕਲੋਨੀ, ਹੱਕ ਬਾਹੂ ਚੌਕ।
ਅੱਛਾ ਜੀ, ਤੇ ਲਾਹੌਰ ਵਾਲੇ ਪਾਸੇ ਹੁੰਦੇ ਹੈ, ਲਹਿੰਦੇ ਪੰਜਾਬ ਵਾਲੇ।
ਨਹੀਂ, ਲਾਹੌਰ ਨੇ, ਲਾਇਲਪੁਰ ਯਾਰ, ਨਾਸਰ ਢਿੱਲੋਂ ਦੇ ਏਰੀਏ।
ਲਾਇਲਪੁਰ, ਲਾਇਲਪੁਰ
ਹਾਂ,
ਨਾਸਰ ਢਿੱਲੋਂ ਦੇ ਏਰੀਏ 'ਚੋਂ।
ਨਾਸਰ ਢਿੱਲੋਂ ਪਰੇ ਪਿੰਡ ਰਹਿੰਦਾ, ਮੈਂ ਉਰੇ ਸਿਟੀ 'ਚ ਮੈਂ।
ਆਵਾਜ਼ ਵੀ ਉਦਾਂ ਦੀ ਹੈ।
ਅੱਛਾ ਜੀ, ਚੰਗਾ ਲੱਗਿਆ ਪਹਿਲਾਂ ਤਾਂ ਤੁਹਾਨੂੰ।
ਹਾਂ, ਹਾਂਜੀ। ਇਹ ਮੈਨੂੰ ਹੁਣ ਵਲਾਗ ਚੋਂ ਕੱਟਣਾ ਨਹੀਂ ਤੁਸੀਂ। ਅਰੇ ਮੈਂ
ਨਹੀਂ,
ਨਹੀਂ ਨਹੀਂ ਨਹੀਂ।
ਤੁਹਾਨੂੰ ਇਨਫੋਰਮੇਸ਼ਨ ਵੀ ਲੈ ਕੇ ਦਿੱਤੀ ਤੇ ਮੈਂ ਗਿਆ ਪਾਕਿਸਤਾਨ ਤੇ ਮੈਂ ਇਨਸ਼ਾਅੱਲਾ ਭਾਈ ਨਾਸਰ ਨੂੰ ਮਿਲਾਂਗਾ ਉੱਥੇ ਜਾ ਕੇ।
ਚਲੋ ਚਲੋ ਇਹਨੂੰ ਹਾਂਜੀ ਭਾਈ ਕਿਤੇ। ਹਾਂ ਚਲੋ, ਪਹਿਲਾਂ ਇਹ ਕਰਦੇ ਹਾਂ ਆਪਾਂ, ਪਹਿਲਾਂ ਆਪਾਂ ਇਨਫੋਰਮੇਸ਼ਨ ਲੈਂਦੇ ਹਾਂ।
ਹਾਂ, ਆ ਲੈ।
ਇਨਫੋਰਮੇਸ਼ਨ ਆਓ ਤੁਹਾਨੂੰ ਮੈਂ ਲੈ ਕੇ ਦਿਆਂ।
ਅਸੀਂ ਨਾ ਟਿਕਟਸ ਲੈਣੀਆਂ ਸੀਗੀਆਂ ਤੇ ਇੱਥੇ ਦੀਆਂ ਕੁਛ, ਜਿਵੇਂ ਤੁਹਾਨੂੰ ਦੱਸਿਆ ਸੀ ਗਿਨੀਜ਼ ਦੀਆਂ, ਇੱਥੇ ਪੱਬ ਤੇ
ਗਿਨੀਜ਼ ਦੀ ਹੈ, ਗਿਨੀਜ਼।
ਹਾਂ, ਆਨਲਾਈਨ ਮਿਲ ਨਹੀਂ ਸੀ।
ਕਲੱਬ ਲਈ ਜਿਹੜਾ ਬਹੁਤ ਮਸ਼ਹੂਰ ਹੈ ਨਾ, ਜਿਵੇਂ ਦੱਸੇ।
ਇਹ ਉਹ ਸ਼ਰਾਬ ਦੀ ਫੈਕਟਰੀ ਹੈ, ਬੱਤੀ ਵੱਡੀ ਹੈ ਸਭ ਤੋਂ ਵੱਡੀ, ਉਹਦੀਆਂ ਲੈਣੀਆਂ ਟਿਕਟਾਂ।
ਹਾਂਜੀ ਹਾਂਜੀ,
ਮੈਂ ਉੱਤੇ ਜੌਬ ਕਰ ਰਿਹਾ ਸੀ, ਮੈਂ ਸਪੈਸ਼ਲ ਉੱਤਰ ਗਿਆ। ਅਗਲੇ ਵਲਾਗ ਜੇ ਤੁਸੀਂ ਮੈਨੂੰ ਪਾਇਆ ਨਾ ਭਾਜੀ ਤੇ ਦੇਖ ਲਿਓ ਫਿਰ।
ਰੁੱਸ ਜਾਓਗੇ ਫਿਰ।
ਮੈਨੂੰ ਦੋ ਮੈਂ ਤੇ ਤੁਹਾਨੂੰ, ਮੈਨੂੰ ਖਿਦਮਤ ਦੱਸੋ ਮੇਰੇ ਲਈ ਮੈਂ ਕੀ ਕਰ ਸਕਦਾ।
ਜ਼ਰੂਰ ਪਾ ਦਿਆਂਗੇ ਤੁਹਾਨੂੰ। ਨਾ ਨਾ, ਧੰਨਵਾਦ ਤੁਹਾਡਾ।
ਬਸ ਟਿਕਟਾਂ ਮਿਲ ਜਾਣ, ਇੰਨਾ ਹੀ ਬਹੁਤ ਆ।
ਪੱਕੀ ਗੱਲ ਹੈ? ਨਹੀਂ, ਟਿਕਟਾਂ ਮਿਲ ਜਾਣਗੀਆਂ, ਲੈ ਲੈਣੇ ਇਨਫੋਰਮੇਸ਼ਨ।
ਸਾਨੂੰ ਟਿਕਟਾਂ ਦਵਾ ਦਿਓ ਆਨਲਾਈਨ, ਕਿਉਂਕਿ ਫੁੱਲ ਹੈ ਸਾਰਾ, ਮਿਲ ਨਹੀਂ ਰਹੀਆਂ। ਇੱਥੇ ਟੂਰਿਜ਼ਮ 'ਚ ਇੱਥੇ ਹੀ ਕੰਮ ਕਰਦੇ ਆ, ਟੂਰਸ ਐਂਡ ਟਿਕਟਸ। ਇਹ ਕਹਿੰਦੇ ਵੀ ਮੈਂ ਦਵਾ ਦਿੰਦਾ ਤੁਹਾਨੂੰ ਟਿਕਟਾਂ, ਕਿਹੜੀ ਗੱਲ ਹੈ। ਤੇ ਟੂਰਿਜ਼ਮ ਦਾ ਆਫਿਸ ਹੈ ਇਹ। ਹੁਣ ਅਸੀਂ ਤੁਹਾਨੂੰ ਲੈ ਕੇ ਚੱਲੇ ਆ ਜਿਹੜਾ ਇੱਥੇ ਦਾ ਦਰਿਆ ਹੈ ਇੱਕ, ਤੇ ਉਹਦੇ ਕਿਨਾਰੇ ਤੇ ਉੱਥੋਂ ਜਿਹੜੀ ਡਬਲਿਨ ਦੀ ਖੂਬਸੂਰਤੀ ਦਿਖਦੀ ਹੈ ਨਾ, ਉਹ ਆਪਣੇ ਆਪ ਚ ਇੱਕ ਅਲੱਗ ਹੀ ਆ। ਆਹ ਦੇਖੋ, ਇਹ ਸ਼ਾਮ ਨੂੰ, ਇਹ ਖੁਸ਼ੀ, ਇਹ ਸ਼ਾਮ ਨੂੰ ਭਰਦੇ ਆ ਹਨਾ।
ਸ਼ਾਮ ਨੂੰ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ।
ਇੰਨੇ ਕੁ ਜ਼ਿਆਦਾ ਲੋਕ ਦਾਰੂ ਪੀਂਦੇ ਆ ਯਾਰ ਇੱਥੇ ਦੇ, ਸਾਰਾ ਭਰਿਆ ਹੁੰਦਾ ਆ।
ਮੁੰਡੇ ਵੀ ਪੀਂਦੇ ਆ ਸਗੋਂ ਦੀ ਯੰਗ ਹਨਾ, ਛੋਟੇ ਛੋਟੇ ਕੁੜੀਆਂ ਵੀ 16
ਹਾਂਜੀ, ਸਾਡਾ ਨਾ ਇਹ ਵੀ ਮਨ ਹੈ ਵੀ ਇੱਕ ਵਲੌਗ ਇੱਥੋਂ ਦੀ ਨਾਈਟ ਲਾਈਫ ਤੇ ਬਣਾਈਏ ਕਿ ਜਿਹੜੀ ਇੱਥੋਂ ਦਾ ਕਨਸੈਪਟ ਹੈ ਗੋਰਿਆਂ ਦਾ ਖਾਣ ਵਾਲਾ ਵੀ 5 ਦਿਨ ਕੰਮ ਕਰੋ ਤੇ 2 ਦਿਨ ਉਡਾਓ, ਹਨਾ। ਤੇ
ਜਿੰਨਾ 5 ਦਿਨਾਂ ਚ ਕਮਾਇਆ ਓਨਾ 2 ਦਿਨਾਂ ਚ ਉਡਾਓ।
ਹਾਂਜੀ, ਮਤਲਬ ਪੱਬ ਤੇ ਕਲੱਬ ਵਾਲੀ ਲਾਈਫ ਹੈ। ਤੇ ਉਹ ਸਾਰਾ ਇੱਕ ਇੱਕ ਥਾਵੇਂ ਹੈ ਇਹ ਸਾਰਾ ਡਬਲਿਨ 'ਚ। ਇਹ ਟੈਂਪਲ ਬਾਰ ਕਰਕੇ ਮਤਲਬ ਪੂਰੀ ਸਟਰੀਟ ਹੈਗੀ ਇਹ ਸਾਰੀ। ਉਹ ਗਲੀ 'ਚ ਤੁਹਾਨੂੰ ਸਾਰੀ ਕਲੱਬ ਹੀ ਕਲੱਬ ਮਿਲਣਗੇ ਤੇ ਸਾਰੇ ਭਰੇ ਹੋਏ ਮਿਲਦੇ ਆ ਨਾ।
ਅਸਲ 'ਚ ਇੱਥੇ ਨਾ ਇੱਕ ਵੱਡਾ ਬਾਰ ਹੈ ਟੈਂਪਲ ਬਾਰ ਦੇ ਨਾਮ ਦਾ, ਤਾਂ ਕਰਕੇ ਸਾਰੀ ਗਲੀ ਨੂੰ ਇਹ ਟੈਂਪਲ ਬਾਰ ਕਿਹਾ ਜਾਂਦਾ ਹੈ। ਜੋ ਵੀ ਉਹਦੇ 'ਚ ਹੋਟਲ ਵਗੈਰਾ ਹੋਣ, ਸਾਰੇ ਉਹਦੇ ਵਿੱਚ ਹੀ ਆ ਜਾਂਦੇ ਨੇ।
ਤੇ ਜਿਹੜਾ ਇਹ ਏਰੀਆ ਹੈ ਪੂਰੇ ਡਬਲਿਨ ਦਾ ਸਭ ਤੋਂ ਮਹਿੰਗਾ ਏਰੀਆ ਹੈ। ਇੱਥੇ ਹੀ ਸਾਡਾ ਹੋਟਲ ਹੈ, ਮੇਨ ਹੀ ਟੂਰਿਸਟ ਸਪੌਟ ਇਹ ਵੀ ਹੈ ਤੇ ਇੱਥੇ ਹੀ ਜ਼ਿਆਦਾ ਲੋਕ ਘੁੰਮਣ ਫਿਰਨ ਦੇਖਣ ਪੂਰਾ, ਜੇ ਡਬਲਿਨ ਆਉਂਦੇ ਤਾਂ ਇਸ ਏਰੀਏ 'ਚ ਆਉਂਦੇ ਆ।
ਸਾਰੀਆਂ ਜਗ੍ਹਾਵਾਂ ਵੀ ਵਾਕਿੰਗ ਡਿਸਟੈਂਸ ਤੇ ਨੇ ਇਹਦੇ ਨਾਲ ਨਾਲ।
ਤੇ ਜਿਹੜੇ ਸਾਨੂੰ ਮਿਲੇ ਸੀ ਨਾ ਕੱਲ ਪੰਜਾਬੀ ਬਾਈ, ਉਹ ਦੱਸ ਰਹੇ ਸੀ, ਕਹਿੰਦੇ ਅਸੀਂ ਤਾਂ ਭੁੱਲ ਭੁਲੇਖੇ ਵੀ ਇਹ ਏਰੀਏ 'ਚ ਨਹੀਂ ਜਾਂਦੇ ਕਿਉਂਕਿ ਮਹਿੰਗਾ ਵੀ ਇੰਨਾ, ਕਿਉਂਕਿ ਟੂਰਿਸਟ ਜ਼ਿਆਦਾ ਹੈ ਤਾਂ ਕਰਕੇ ਓਬਵੀਅਸਲੀ ਮਹਿੰਗਾ ਵੀ ਜ਼ਿਆਦਾ ਹੈ ਨਾ।
ਹੂੰ ਹੂੰ ਹੂੰ।
ਤੇ ਹੁਣ ਸਾਡਾ ਇਹ ਮਨ ਹੈ ਵੀ ਨਾਈਟ ਨੂੰ ਅਸੀਂ ਨਾ ਨਾਲ ਐਕਸਪਲੋਰ ਕਰਾਂਗੇ ਤੇ ਨਾਲ ਤੁਹਾਨੂੰ ਇਹਨਾਂ ਦੀ ਜਿਹੜੀ ਜ਼ਿੰਦਗੀ ਹੈ ਵੀ ਉਹ ਸਾਰੀ ਦਿਖਾਵਾਂਗੇ। ਮੀਂਹ ਆ ਗਿਆ ਬਈ, ਹਾਂ ਹਾਂ ਹਾਂ, ਹੁਣ ਕਿਤੇ ਖੜਨਾ ਪੈਣਾ ਥੋੜਾ ਟਾਈਮ। ਇਹ ਦੇਖੋ, ਇਹ ਜਿਵੇਂ ਜਿਹੜੇ ਬਾਰ ਦੀ ਮੈਂ ਗੱਲ ਕਰ ਰਿਹਾ ਸੀ ਨਾ ਤੁਹਾਨੂੰ, ਇਸ ਤਰ੍ਹਾਂ ਕਰਕੇ ਬਾਰ ਹੁੰਦੇ ਆ। ਆਹ ਦੇਖੋ ਟੈਂਪਲ ਬਾਰ।
ਟੈਂਪਲ ਬਾਰ ਤੁਸੀਂ ਦੇਖੋ ਨਾ, ਟੈਂਪਲ ਸੁਣਨ ਚ ਵੀਅਰਡ ਜਿਹਾ ਲੱਗਦਾ ਨਾ ਆਪਾਂ ਨੂੰ ਥੋੜਾ ਜਿਹਾ।
ਹਾਂਜੀ, ਤੇ ਆਪਣੇ ਮੰਦਰ ਨੂੰ ਕਿਹਾ ਜਾਂਦਾ ਟੈਂਪਲ,
ਆਪਾਂ ਨੂੰ ਬਹੁਤ, ਆਪਣੇ ਲਈ ਬਹੁਤ ਮਤਲਬ ਰਿਸਪੈਕਟਫੁੱਲ ਜਗ੍ਹਾ ਹੁੰਦੀ ਹੈ ਨਾ ਟੈਂਪਲ ਆਪਾਂ।
ਤੇ ਇਹ ਹਰੇਕ ਜਗ੍ਹਾ ਨੂੰ ਟੈਂਪਲ ਟੈਂਪਲ ਬਾਰ ਇਦਾਂ ਕਹਿੰਦੇ।
ਹੂੰ ਹੂੰ ਹੂੰ।
ਖੁਸ਼ੀ, ਮੈਂ ਕਹਿੰਦਾ ਕਿਤੇ ਖੜ ਜਾਈਏ ਯਾਰ, ਮੀਂਹ ਤੇਜ਼ ਹੋ ਗਿਆ ਹਨਾ।
ਖੜ ਜਾਂਦੇ ਹਾਂ, ਹਾਂਜੀ। ਹੂੰ।
ਜਿਹੜੀ ਇਹ ਸਾਰੀ ਸਟਰੀਟ ਆ ਨਾ, ਜਿਹੜੀ ਤੁਹਾਨੂੰ ਟੈਂਪਲ ਬਾਰ ਦੱਸ ਰਹੇ ਸੀ, ਇਹ ਸਟਰੀਟ ਆ ਸਾਰੀ। ਤੇ ਜਿਹੜਾ ਸਭ ਤੋਂ ਮਸ਼ਹੂਰ ਹੈਗਾ ਇੱਥੋਂ ਦਾ, ਮਤਲਬ ਪੁਰਾਣਾ ਜਿਹੜਾ ਕਲੱਬ ਹੈਗਾ ਨਾ ਇੱਥੋਂ ਦਾ ਬਹੁਤ ਜ਼ਿਆਦਾ ਮਸ਼ਹੂਰ, ਤੇ ਉਹ ਵੀ 1800 ਕੁਛ ਦਾ ਹੈਗਾ, ਇੰਨਾ ਜ਼ਿਆਦਾ ਮਸ਼ਹੂਰ ਹੈਗਾ।
ਆਹ ਦੇਖੋ, ਸਾਹਮਣੇ ਆ ਗਿਆ ਰਿਪਨ।
ਆਹੀ ਹੈ, ਇਹ ਆ ਗਿਆ ਜੀ ਸਾਹਮਣੇ।
ਹਾਂਜੀ, ਆਹ ਹੁਣ ਰੌਣਕ ਮੇਲਾ ਨਹੀਂ ਨਾ ਹੈਗਾ।
ਤੇ ਰਾਤ ਇੱਥੇ ਬਹੁਤ ਰੌਣਕ ਮੇਲਾ ਸੀ,
ਜਦੋਂ ਆਪਾਂ ਕੱਲ ਸ਼ਾਮ ਨੂੰ ਆਏ ਸੀਗੇ ਦੇਖਣ, ਉਦੋਂ ਬਾਹਲੀ ਇੱਥੇ ਭੀੜ ਭੜੱਕਾ ਸੀਗਾ।
ਭੀੜ ਬਹੁਤ ਸੀ ਹਨਾ।
ਹਾਂਜੀ।
ਤੇ ਇਹ ਆ ਹੈ ਟ੍ਰੈਡੀਸ਼ਨਲ ਆਇਰਿਸ਼, ਇਹਨੂੰ ਐ ਨਾ ਕਹੋ ਵੀ ਦਾਰੂ ਪੀਣ ਵਾਲੇ ਬੰਦੇ ਦਾ, ਇਹ ਇਹਨਾਂ ਦਾ ਕਲਚਰ ਹੈਗਾ। ਆਹ ਦੇਖੋ ਲਿਖਿਆ ਨਾ ਟ੍ਰੈਡੀਸ਼ਨਲ ਆਇਰਿਸ਼ ਰੈਸਟੋਰੈਂਟ, ਇਹ ਇਹਨਾਂ ਦਾ ਕੰਮ ਹੀ ਇਹ ਆ ਲੋਕਾਂ ਦਾ। ਇਹ ਇੱਥੇ ਮੈਂ ਪੜ੍ਹਿਆ ਸੀਗਾ ਕੱਲ, ਮੇਰੇ ਖਿਆਲ ਚ 1800 ਕੁਛ ਦਾ, ਇੰਨਾ ਜ਼ਿਆਦਾ ਪੁਰਾਣਾ, 1840 ਉਹ ਉੱਥੇ ਲਿਖਿਆ ਹੋਇਆ ਆ, ਇੱਥੇ ਵੀ ਲਿਖਿਆ ਹੋਇਆ ਆਹ ਦੇਖੋ 1840 ਦਾ, ਇਹ ਇੰਨਾ ਜ਼ਿਆਦਾ ਪੁਰਾਣਾ ਹੈਗਾ।
ਆਹ ਸੀ ਰਿਪਨ, ਇੱਥੇ ਲਿਖਿਆ ਹੋਇਆ।
ਮੌਸਮ ਦੇਖੋ ਯਾਰ ਤੁਸੀਂ ਇਹ ਸ਼ਹਿਰ ਦਾ, ਤੇ ਧੁੱਪ ਨਾਲ ਹੀ ਮੀਂਹ, ਧੁੱਪ ਨਾਲ ਹੀ ਮੀਂਹ, ਅੱਧੇ ਅੱਧੇ ਘੰਟੇ ਦੀ ਧੁੱਪ ਨਿਕਲ ਜਾਂਦੀ ਹੈ ਤੇ ਨਾਲ ਹੀ ਮੀਂਹ ਪੈ ਜਾਂਦਾ ਹੈਗਾ। ਤਾਂਹੀਓ ਪਹਿਲਾਂ ਸੁਣਦੇ ਹੁੰਦੇ ਸੀਗੇ ਛੋਟੇ ਹੁੰਦੇ, ਤੇ ਜਦੋਂ ਕੋਈ ਬਾਹਰੋਂ ਆਉਂਦਾ ਕਹਿੰਦੇ ਹੁੰਦੇ ਉੱਥੇ ਨਹੀਂ ਗਰਮੀ ਪੈਂਦੀ ਜੀ, ਉੱਥੇ ਤਾਂ ਬਸ ਥੋੜ੍ਹੀ ਜਿਹੀ ਧੁੱਪ ਹੋਈ ਨਹੀਂ, ਥੋੜ੍ਹੀ ਜਿਹੀ ਗਰਮੀ ਹੋਈ ਨਹੀਂ ਤੇ ਨਾਲ ਦੀ ਨਾਲ ਬੱਦਲ, ਨਾਲ ਦੀ ਨਾਲ ਮੀਂਹ ਪੈ ਜਾਂਦਾ।
ਨਾਲ ਹੀ ਬੱਦਲ ਆ ਜਾਂਦੇ ਨੇ।
ਤੇ ਹੁਣ ਅੱਖੀਂ ਇਹ ਚੀਜ਼ਾਂ ਦੇਖ ਰਹੇ ਹਾਂ ਸਾਰੀਆਂ।
ਪਰ ਇੱਥੇ ਆਏ ਆ ਵੀ ਆਪਣੇ ਵਾਂਗੂ ਚਿੱਕੜ ਨਹੀਂ ਹੁੰਦਾ, ਸਾਰਾ ਮਿੰਟਾਂ ਮਿੰਟਾਂ ਹੀ ਸੁੱਕ ਜਾਂਦਾ। 15-20 ਮਿੰਟ ਧੁੱਪ ਲੱਗੂਗੀ, ਨਾਲ ਦੀ ਨਾਲ ਸੁੱਕ ਜੂ ਸਾਰਾ। ਇਹ ਡਬਲਿਨ ਦੀਆਂ ਗਲੀਆਂ 'ਚ ਘੁੰਮਦੇ ਫਿਰਦੇ ਜੀ ਪੰਜਾਬੀ ਲੱਭ ਗਏ, ਤੇ ਇੰਨੇ ਸਾਰੇ ਪੰਜਾਬੀ, ਮੈਂ ਤੁਹਾਨੂੰ ਕਹਿ ਰਿਹਾ ਸੀ ਕਾਫੀ ਸਾਰੇ ਪੰਜਾਬੀ ਰਹਿੰਦੇ ਆ। ਇਹ ਸਰਦਾਰ ਸੰਪੂਰਨ ਸਿੰਘ ਜੀ, ਕਿੱਥੋਂ ਜੀ? ਪੰਜਾਬ ਤੋਂ?
ਜਲੰਧਰ ਸ਼ਹਿਰ ਤੋਂ ਜੀ।
ਤੁਸੀਂ ਜੀ? ਇਹ ਤਜਿੰਦਰ ਸਿੰਘ ਨੇ ਹੁਸ਼ਿਆਰਪੁਰ ਤੋਂ।
ਮੈਂ ਹੁਸ਼ਿਆਰਪੁਰ ਤੋਂ। ਹਾਂਜੀ ਸਰ।
ਆਪਾਂ ਜੀ ਇਹ ਲਹਿੰਦੇ ਪੰਜਾਬ ਵਾਲੇ ਆ ਜੀ। ਮੈਂ ਇਸਲਾਮਾਬਾਦ ਹੈ, ਇਹ ਇਸਲਾਮਾਬਾਦ ਨੇ।
ਇਸਲਾਮਾਬਾਦ ਔਰ ਰਾਵਲਪਿੰਡੀ। ਹਾਂ, ਟਵਿਨ ਸਿਟੀ ਇਸਲਾਮਾਬਾਦ ਔਰ ਰਾਵਲਪਿੰਡੀ।
ਬਾਹਰ ਦੇ, ਅੱਛਾ, ਬਾਹਰ ਦੇਖ ਲਓ, ਚੜ੍ਹਦਾ ਤੇ ਪੰਜਾਬ ਇਕੱਠੇ ਹੀ ਰਹਿੰਦਾ ਗੱਲ, ਇੰਨੀ ਮੁਹੱਬਤ ਹੈ ਇਹਨਾਂ ਦੀ। ਤੇ ਆਹ ਅੰਕਲ ਜੀ ਦਾ ਕਹਿੰਦੇ ਕਹਿੰਦੇ 2 ਘੰਟੇ ਹੋ ਗਏ ਸਾਨੂੰ ਲੱਭਦੇ ਨੂੰ। ਕਿੰਨਾ?
ਬਿਲਕੁਲ 2 ਘੰਟੇ ਹੋ ਗਏ ਜੀ।
2 ਘੰਟੇ ਹੋ ਗਏ ਜੀ। ਤੇ ਤੁਹਾਨੂੰ ਪਤਾ ਸੀ ਵੀ ਇਸੇ ਟੂਰਿਸਟ ਏਰੀਆ 'ਚ ਹੋਣਗੇ, ਹੈ?
ਬਿਲਕੁਲ ਇਸੇ ਪਤਾ ਸੀ ਸਾਨੂੰ ਕੱਲ੍ਹ ਦਾ, ਤੇ ਜੇ ਸਾਨੂੰ ਪਤਾ ਲੱਗ ਜਾਂਦਾ ਪਹਿਲੇ ਤੁਸੀਂ ਆਉਣਾ ਜਾਂ ਸਾਡਾ ਮੈਸੇਜ ਵੇਖ ਲੈਂਦੇ ਤੇ ਅਸੀਂ ਤੁਹਾਨੂੰ ਏਅਰਪੋਰਟ ਤੋਂ ਹੀ ਲੈ ਕੇ ਆਉਣਾ ਸੀ ਆਪਣੇ।
ਚਲੋ ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ, ਮਿਲਾਪ ਹੋ ਗਿਆ ਆਪਣਾ।
ਹਾਂਜੀ, ਤੇ
ਤੇ ਬਾਕੀ ਇਹ ਹੈ, ਉਹ ਲਿਆਏ ਤੁਸੀਂ ਲਿਆਏ, ਇੱਕੋ ਗੱਲ ਹੈ।
ਇੱਕੋ ਹੀ ਗੱਲ ਜੀ, ਇੱਕੋ ਹੀ ਗੱਲ ਜੀ।
ਹਾਂਜੀ। ਤੇ ਬਾਕੀ ਇਹ ਹੈ ਜੀ, ਪੰਜਾਬੀਆਂ ਦੇ ਸਾਨੂੰ ਨਾ ਇੱਥੋਂ ਮੈਸੇਜ ਬਹੁਤ ਆ ਰਹੇ ਆ, ਡਬਲਿਨ ਤੋਂ ਕੀ ਪੂਰੇ ਆਇਰਲੈਂਡ ਤੋਂ, ਤੇ ਕੋਸ਼ਿਸ਼ ਕਰਾਂਗੇ ਸਾਰਿਆਂ ਨੂੰ ਮਿਲ ਕੇ ਜਾਣ ਦੀ, ਜਿੰਨਿਆਂ ਨੂੰ ਪੋਸੀਬਲ ਹੋਇਆ ਤੇ ਸਭ ਨੂੰ ਮਿਲ ਕੇ ਜਾਵਾਂਗੇ। ਤੇ ਸਾਰਿਆਂ ਨੂੰ ਇਹ ਹੁੰਦਾ ਹੈ ਨਾ ਵੀ ਜੇ ਪਤਾ ਨਹੀਂ ਕਿਵੇਂ ਨਾ ਕਿਵੇਂ ਸਾਡਾ ਵੀ ਚੱਕਰ ਮਸਾਂ ਹੀ ਲੱਗਦਾ ਹੈ ਕਿਸੇ ਦੇਸ਼ 'ਚ, ਜਾਂ ਪਤਾ ਨਹੀਂ ਕਦੋਂ ਕਦੇ ਦੇਖ ਰਹੇ ਹੁੰਦੇ ਆ ਸਾਰੇ, ਹਨਾ, ਉਡੀਕ ਹੁੰਦੀ ਆ
ਹਾਂਜੀ ਹਾਂਜੀ।
ਬਿਲਕੁਲ ਜੀ, ਬਿਲਕੁਲ
ਵੀ ਕਦੋਂ ਸਾਡੇ ਦੇਸ਼ ਆਉਣਗੇ ਵੀ।
ਮੈਂ ਤਾਂ ਦੇਖਦਾ ਹਟਿਆ ਅੱਜ ਬਲੌਗ ਜੀ ਤੁਹਾਡਾ ਇੰਗਲੈਂਡ ਵਾਲਾ।
ਬਿਲਕੁਲ ਜੀ, ਬਿਲਕੁਲ।
ਅੱਛਾ ਜੀ, ਅੱਛਾ
ਹਾਂਜੀ। ਤੇ ਉਹਦੇ ਵਿੱਚ ਮੈਂ ਦੇਖਦਾ, ਮੈਂ ਕਿਹਾ ਸ਼ਾਇਦ ਇੱਥੇ ਤਾਂ ਪਾਇਆ ਹੋਊਗਾ, ਫਿਰ ਮੈਂ ਦੇਖੂੰਗਾ, ਅਸੀਂ ਆਉ ਕੇ ਲੱਭੂਗਾ ਤੁਹਾਨੂੰ।
ਅੱਛਾ, ਚਲੋ thank you very much ਜੀ।
ਹਾਂਜੀ। ਹਾਂਜੀ, thank you.
ਜੀ ਚੰਗਾ ਲੱਗਿਆ। ਇਹ ਅਸੀਂ ਪਹੁੰਚ ਗਏ ਹਾਂ ਜੀ ਡਬਲਿਨ ਦੀ ਸਭ ਤੋਂ ਮਸ਼ਹੂਰ ਜਗ੍ਹਾ, ਸਭ ਤੋਂ ਮਸ਼ਹੂਰ ਕਹਿ ਸਕਦਾ ਮੈਂ। ਤੇ ਜਦੋਂ ਤੁਸੀਂ ਡਬਲਿਨ ਭਰੋਗੇ ਨਾ, ਇੱਕ ਰੀਪ੍ਰਜ਼ੈਂਟ ਕਰਦਾ ਹੁੰਦਾ ਕਿਸੇ ਵੀ ਸ਼ਹਿਰ ਨੂੰ ਜਾਂ ਸਟੇਟ ਨੂੰ। ਜਿਵੇਂ ਪੰਜਾਬ ਭਰਦੇ ਹੋ ਤਾਂ ਆਪਣੇ ਹਰਮੰਦਰ ਸਾਹਿਬ ਗੋਲਡਨ ਟੈਂਪਲ ਆਉਂਦਾ ਹੈ ਨਾ, ਲੰਡਨ ਭਰਦੇ ਹੋ ਲੰਡਨ ਬ੍ਰਿਜ ਆ ਜਾਂਦਾ ਹੈਗਾ ਸਾਹਮਣੇ।
ਹਰਮੰਦਰ ਸਾਹਿਬ ਆਉਂਦਾ।
ਹਾਂ, ਤੇ ਉਵੇਂ ਜਦੋਂ ਤੁਸੀਂ ਡਬਲਿਨ ਸਰਚ ਕਰੋਗੇ ਆਇਰਲੈਂਡ ਦਾ, ਤਾਂ ਆਹ ਬ੍ਰਿਜ ਤੇ ਜਿਹਦੇ ਤੇ ਹੁਣ ਅਸੀਂ ਤੁਰੇ ਜਾਂਦੇ ਹਾਂ, ਤੇ ਆਹ ਜਗ੍ਹਾ ਸਾਹਮਣੇ ਆਊਗੀ।
ਇਹਦਾ ਨਾਮ ਕੀ ਸੀ ਰਿਪਨ? ਲਾ ਪੈਨੀ?
ਹਾਂਜੀ, ਲਾ ਪੈਨੀ ਬ੍ਰਿਜ, ਜਿਹੜਾ ਤੁਹਾਨੂੰ ਸਵੇਰੇ ਦਿਖਾਇਆ ਸੀ ਨਾ ਅਸੀਂ, ਹੋਟਲ ਵਾਲੇ ਨੇ ਦਿੱਤਾ ਸੀ, ਇਹ ਬ੍ਰਿਜ ਹੈ ਲਾ ਪੈਨੀ ਬ੍ਰਿਜ, ਤੇ ਬਹੁਤ ਜ਼ਿਆਦਾ ਮਸ਼ਹੂਰ ਹੈ।
ਪੈਨੀ ਪੈਨੀ।
ਇਹ ਦੋ ਹਿੱਸਿਆਂ 'ਚ ਵੰਡ ਦਿੰਦਾ ਹੈਗਾ ਜਿਹੜਾ ਡਬਲਿਨ ਆ ਨੂੰ, ਇੱਕ ਪਾਸੇ ਨਾਰਥ ਡਬਲਿਨ ਹੈ, ਇੱਕ ਪਾਸੇ ਸਾਊਥ ਹੈ। ਹੁਣ ਮੈਨੂੰ ਇੱਦਾਂ ਨਹੀਂ ਪਤਾ ਕਿ ਇਧਰਲੇ ਪਾਸੇ ਨਾਰਥ ਹੈ ਜਾਂ ਇੱਧਰ ਸਾਊਥ ਹੈਗਾ। ਮੇਬੀ ਇੱਧਰ ਨਾਰਥ, ਸ਼ਾਇਦ ਇੱਧਰ ਨਾਰਥ ਹੈ, ਪਤਾ ਨਹੀਂ ਕਿੱਧਰ ਨੂੰ ਹੈ। ਇੱਕ ਪਾਸੇ ਇਹਦੇ ਅੱਧਾ ਡਬਲਿਨ ਨਾਰਥ ਵੱਜਦਾ, ਅੱਧਾ ਡਬਲਿਨ ਸਾਊਥ ਵੱਜਦਾ ਹੈਗਾ। ਦੋਵੇਂ ਪਾਸੇ ਇਹਦੇ ਜਿਹੜਾ ਡਬਲਿਨ ਸ਼ਹਿਰ ਹੈਗਾ। ਤੇ ਜਿਹੜਾ ਆਹ ਦਰਿਆ ਹੈਗਾ, ਇਹਨੂੰ ਲਿਫੀ ਰਿਵਰ ਬੋਲਦੇ ਆ, ਲਿਫੀ ਰਿਵਰ।
ਪਾਣੀ ਕਿੰਨਾ ਕਾਲਾ ਹਨਾ।
ਹਾਂਜੀ, ਸ਼ਹਿਰ ਦਾ ਜਿਹੜਾ ਪਰਾਂ ਵਾਲਾ ਪਾਸਾ ਥੋੜ੍ਹਾ ਜਿਹਾ ਉਹ ਵੀ ਦੇਖ ਆਈਏ ਕਿ ਉੱਧਰਲਾ ਪਾਸਾ ਕਿਹੋ ਜਿਹਾ ਹੈਗਾ। ਇੱਥੇ ਕੁਛ ਐਕਸਟਰਾ ਟਾਈਮ ਮਿਲ ਜਾਂਦਾ ਹੈਗਾ ਇਹਨੂੰ ਟੱਪਣ ਲਈ ਰੈੱਡ ਲਾਈਟ ਨੂੰ। ਆਹ ਦੇਖੋ, ਜਿਵੇਂ ਨਾ ਮੇਰੇ ਖਿਆਲ 'ਚ ਆਹ ਆਇਰਿਸ਼ ਲਿਖੀ ਹੋਈ ਆ ਉੱਪਰ, ਤੇ ਉਹ ਸਾਰਾ ਮੈਨੂੰ ਲੱਗਦਾ ਅਬੀ ਥੀਏਟਰ ਤੇ ਮੈਨੂੰ ਲੱਗਦਾ ਹੈ ਕਸਟਮ ਹਾਊਸ ਵਿਜ਼ਟਰ ਸੈਂਟਰ ਲਾਉਣ।
ਉੱਪਰ ਆਇਰਿਸ਼ ਹੈ ਰਿਪਨ, ਨੀਚੇ ਇੰਗਲਿਸ਼ ਹੈ।
ਹਾਂ, ਇਹ ਆਇਰਿਸ਼ ਹੈ ਮੇਰੇ ਖਿਆਲ 'ਚ, ਮੈਂ ਗਲਤ ਜੇ ਨਾ ਹੋਵਾਂ।
ਅੱਬੇ ਥੀਏਟਰ।
ਇੰਗਲਿਸ਼ ਨਾਲ ਸਿਮਿਲਰ ਆ, ਮਿਲਦੀ ਜੁਲਦੀ ਆ। ਉਧਰਲੇ ਪਾਸੇ ਵੀ ਜ਼ਿਆਦਾ ਰੌਣਕ ਹੈ ਖੁਸ਼ੀ, ਹੈ ਨਾ?
ਹਾਂ, ਇੱਧਰ ਸੁੰਨਾ ਸੁੰਨਾ ਜਿਹਾ।
ਇੱਧਰ ਦੇਖੋ ਕਿਵੇਂ ਖਾਲੀ ਖਾਲੀ ਪਿਆ ਸਾਰਾ ਰੈਸਟੋਰੈਂਟ, ਦੁਕਾਨਾਂ ਖਾਲੀ ਪਈਆਂ। ਹੈਲੋ। ਤੇ ਉਧਰਲੇ ਪਾਸੇ ਬਹੁਤ ਲੋਕ ਸੀਗੇ। ਆਹ ਤਾਂ ਪੁੱਛੋ ਹੀ ਨਾ ਬਸ ਕਿੰਨੀਆਂ ਦੁਕਾਨ। ਮੈਨੂੰ ਲੱਗਦਾ ਖੁਸ਼ੀ ਬਾਹਰ ਤੋਂ ਬਿਨਾਂ ਇੱਥੇ ਕੋਈ ਦੁਕਾਨ ਹੋਰ ਵੀ ਹੈਗੀ ਹੈ।
ਇਹ ਦਾਰੂ ਆ ਕਿ ਵਿਸਕੀ ਆ ਰਿਪਨ?
ਬੀਅਰ ਆ ਮੇਰੇ ਖਿਆਲ, ਬੀਅਰ ਹੁੰਦੀ ਹੈ ਗਿਨੀਜ਼।
ਇੰਨੀ ਮਸ਼ਹੂਰ ਹੈ?
ਹਾਂ, ਬਹੁਤ ਜ਼ਿਆਦਾ ਮਸ਼ਹੂਰ ਆ।
ਮਹਿੰਗੀ ਆ ਵੀ?
ਪਤਾ ਨਹੀਂ ਜੀ, ਆਪਾਂ ਕਿਹੜਾ ਕਦੇ ਪੀਤੀ ਆ।
ਨਹੀਂ, ਮਹਿੰਗੀ ਆ।
ਮੈਨੂੰ ਕੀ ਪਤਾ, ਮੈਂ ਬਾਈ ਨਹੀਂ ਕੀਤੀ ਨਾ ਗਿਨੀਜ਼।
ਆ ਸੀ ਰਿਪਨ, ਆ ਲਾ ਰੱਖੀ ਆ।
ਹਾਂ, ਆਹ ਲਾ ਰੱਖੀ ਇਹਨਾਂ ਨੇ, ਫੋਟੋ ਵੀ ਲਾ ਰੱਖੀ, ਇਹੋ ਜਿਹੀ ਹੁੰਦੀ ਆ ਸ਼ਾਇਦ ਗਿਨੀਜ਼। ਬਾਹਰ ਨਾ ਇਹੋ ਜਿਹੀਆਂ ਚੀਜ਼ਾਂ ਬਹੁਤ ਬਣਾਈਆਂ ਹੁੰਦੀਆਂ। ਆਹ ਦੇਖੋ, ਇਹ ਜੇ ਇੱਕ ਹਿਸਾਬ ਨਾਲ ਸੋਚੀਏ ਤਾਂ ਅਸੀਂ ਦਰਿਆ 'ਚ ਹਾਂ ਹੁਣ। ਦਰਿਆ ਦੇ ਉੱਤੇ ਇਹਨਾਂ ਨੇ ਲੱਕੜ ਦੀ ਆਹ ਲਾ ਕੇ ਨਾ ਉੱਪਰ ਸੈਰ ਕਰਨ ਨੂੰ ਬਣਾ ਰੱਖਿਆ, ਤੁਰਨ ਫਿਰਨ ਦੇ ਲਈ। ਬਹੁਤ ਸਾਰੇ ਲੋਕ ਇੱਥੇ ਆ ਕੇ ਬਹਿੰਦੇ ਆ ਤੇ ਗੱਪਾਂ ਛੱਪਾਂ ਲਾਉਂਦੇ ਆ। ਬੈਠਣ ਲਈ ਬੇਸਿਕਲੀ ਬਣਾਇਆ ਬਜ਼ੁਰਗਾਂ ਦੇ। ਤੇ ਇਹੋ ਜਿਹੀਆਂ ਨੇਚਰ ਵਾਲੀਆਂ ਕੁਦਰਤੀ ਜਿਹੀਆਂ ਥਾਵਾਂ ਜਿਹੜੀਆਂ ਹੁੰਦੀਆਂ, ਇਹ ਯੂਰਪ ਦੇ ਕੰਟਰੀ 'ਚ ਵੱਧ ਬਣੀਆਂ ਹੁੰਦੀਆਂ ਸਾਰੀਆਂ। ਜਿਹੜਾ ਨਾ ਆਇਰਲੈਂਡ ਹੈ, ਇਹ 'ਤੇ ਵੀ ਅੰਗਰੇਜ਼ਾਂ ਦਾ ਕਬਜ਼ਾ ਰਿਹਾ। ਤੇ ਅੰਗਰੇਜ਼ ਇਕੱਲੇ ਇਹ ਨਹੀਂ ਸੀਗੇ ਵੀ ਆਪਣੇ ਏਸ਼ੀਅਨ ਕੰਟਰੀ 'ਤੇ ਕਬਜ਼ਾ ਕੀਤਾ ਇਹਨਾਂ ਨੇ, ਆਪਦੇ ਨੇੜੇ ਤੇੜੇ ਤੇ ਵੀ ਨਹੀਂ ਛੱਡਿਆ, ਇਹਨਾਂ ਦਾ ਜਮਾਂ ਨਾਲ ਲੱਗਦਾ ਦੇਸ਼ ਹੈਗਾ।
ਗੁਆਂਢੀ ਮੁਲਕ ਆ ਨਾ।
ਤੇ ਇਹਦੇ ਵੀ ਦੋ ਹਿੱਸੇ ਕਰਨ ਵਾਲੇ ਅੰਗਰੇਜ਼ ਹੀ ਨੇ। ਆਇਰਲੈਂਡ ਦੇ ਜਿਹੜੇ ਦੋ ਟੋਟੇ ਆ ਨਾ, ਤੁਹਾਨੂੰ ਦੱਸਿਆ ਸੀਗਾ, ਇੱਕ ਨਾਰਥ ਵਾਲਾ, ਇੱਕ ਤਾਂ ਅੱਜ ਕੱਲ੍ਹ ਯੂਕੇ ਨਹੀਂ ਦੱਬਿਆ ਹੋਇਆ, ਯੂਕੇ ਕੋਲੇ ਆ, ਉਹ ਵੀ ਵੈਸੇ ਅਲੱਗ ਤੋਂ ਦੇਸ਼ ਹੈ। ਤੇ ਪਰ ਇੱਕ ਇਹ ਅਲੱਗ ਤੋਂ ਦੇਸ਼ ਹੈ, ਇਹ ਯੂਰਪ 'ਚ ਪੈਂਦਾ ਹੈਗਾ ਪ੍ਰੋਪਰਲੀ। ਤੇ ਇੱਥੇ ਵੈਸੇ ਸ਼ੈਂਗਨ ਜ਼ੋਨ 'ਚ ਨਹੀਂ ਆਉਂਦਾ, ਵੀਜ਼ੇ ਸ਼ੈਂਗਨ 'ਚ ਨਹੀਂ ਆਉਂਦਾ, ਵੈਸੇ ਯੂਰਪ 'ਚ ਆਉਂਦਾ, ਯੂਰਪੀਅਨ ਯੂਨੀਅਨ 'ਚ ਇਹ। ਤੇ ਇੱਥੇ ਚੱਲਦਾ ਵੀ ਯੂਰੋ ਆ, ਪਾਉਂਡ ਨਹੀਂ ਚੱਲਦਾ ਜਿਹੜਾ ਦੂਜਾ ਦੇ।
ਹਾਂ, ਇਮੀਗ੍ਰੇਸ਼ਨ ਵੀ ਇਹਨਾਂ ਦੀ ਅਲੱਗ ਹੈ, ਵੀਜ਼ਾ ਪਾਲਿਸੀ ਸਾਰਾ ਕੁਝ ਅਲੱਗ ਆ ਉਹਨਾਂ ਤੋਂ।
ਹਾਂਜੀ, ਤੇ ਜਿਹੜਾ ਦੂਜਾ ਆਇਰਲੈਂਡ ਹੈਗਾ ਜਿਹਦੀ ਰਾਜਧਾਨੀ ਬੈਲਫਾਸਟ ਆ, ਉਹ ਵੀ ਘੁਮਾਉਣਾ ਹੈ ਜੇ ਅਸੀਂ ਤੁਹਾਨੂੰ, ਉੱਥੇ ਵੀ ਜਾਣਾ। ਤੇ ਉਹ ਜਿਹੜਾ ਦੇਸ਼ ਆ ਉਹ ਉੱਥੇ ਪਾਉਂਡ ਚੱਲਦੇ ਆ ਸਾਰੇ, ਤੇ ਉੱਥੇ ਪ੍ਰੋਪਰਲੀ ਯੂਕੇ ਵਾਲੀ ਸਿਸਟਮ ਹੈਗਾ ਸਾਰਾ।
ਯੂਕੇ ਦੀ ਅੰਡਰ ਆ ਜਾਂਦਾ ਤਾਂ ਸਾਰਾ।
ਹਾਂਜੀ, ਤੇ ਜਿਹੜਾ ਬ੍ਰਿਜ ਸੀਗਾ ਹਾਫ ਪੈਨੀ, ਤੇ ਇਹ ਮਸ਼ਹੂਰ ਤਾਂ ਹੈ ਕਿਉਂਕਿ ਇਹ ਅੰਗਰੇਜ਼ਾਂ ਦਾ ਬਣਾਇਆ ਹੋਇਆ। ਤੁਸੀਂ ਦੇਖੋ ਅੰਗਰੇਜ਼ ਚਲੇ ਗਏ ਜਿੱਥੋਂ ਜਿੱਥੋਂ ਗਏ, ਪਰ ਅੰਗਰੇਜ਼ਾਂ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਹਜੇ ਤੱਕ ਨਹੀਂ ਗਈਆਂ। 200 ਸਾਲ ਪੁਰਾਣਾ ਦੱਸਦੇ ਆ, ਕਹਿੰਦੇ 200 ਸਾਲ ਪੁਰਾਣਾ ਬ੍ਰਿਜ ਹੈਗਾ ਇਹ।
ਤੇ ਆਪਣੇ ਵੀ ਵੈਸੇ ਕਾਫੀ ਜਗ੍ਹਾ ਹੈ।
ਆਪਣੇ ਵੀ ਇੰਡੀਆ 'ਚ ਕਾਫੀ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਇਹਨਾਂ ਨੇ ਵਧੀਆ ਬਣਾਏ, ਜਿਵੇਂ ਸਾਡੇ ਪਿੰਡ ਕੋਲ ਹੀ ਇੱਕ ਪੁਲ ਨੇ, ਨਹਿਰ ਆ, ਹਾਂਜੀ, ਤੇ ਉਹ ਹਲੇ ਤੱਕ ਖੜੀ ਆ ਉਹ।
ਹਾਂ, ਨਹਿਰ ਤੇ ਹਾਂਜੀ, ਨਹਿਰ ਤੇ ਪੁਲ ਬਣਾਇਆ ਹੋਇਆ। ਆਪਣੇ ਵੀ ਅੰਗਰੇਜ਼ਾਂ ਨੇ ਨਹਿਰਾਂ ਕੱਢੀਆਂ, ਸਕੂਲ ਕਾਲਜ ਉਹਨਾਂ ਦੇ ਬਣਾਏ ਹੋਏ ਸਾਰੇ ਅੱਜ ਤੱਕ ਚੱਲਦੇ ਆ। ਅੰਗਰੇਜ਼ ਤਾਂ ਸਾਰੇ ਕਿਤੋਂ ਚਲੇ ਗਏ।
ਹੂੰ
ਇਹ ਸ਼ਹਿਰ ਦੀਆਂ ਨਾ ਜਿਹੜੀਆਂ ਕੁਛ ਕੁਛ ਗਲੀਆਂ ਇੰਨੀਆਂ ਕੁ ਜ਼ਿਆਦਾ ਪੁਰਾਣੀਆਂ, ਇਹ ਦੇਖੋ ਕਿੰਨੀ ਪੁਰਾਣੀ ਗਲੀ ਹੈ, ਹੈ ਨਿੱਕੀ ਜਿਹੀ ਹੈ ਤੇ ਬਹੁਤ ਜ਼ਿਆਦਾ ਪੁਰਾਣੀ ਹੈ। ਇੱਥੇ ਵੀ ਸ਼ਾਪਸ, ਰੈਸਟੋਰੈਂਟਸ, ਇਹ ਜਿਹਾ ਕੁਛ ਸਾਰਾ ਬਣਿਆ ਹੋਇਆ ਹੈਗਾ। ਜੇ ਅਸੀਂ ਮਤਲਬ ਟੂਰ ਲੈ ਲੈਂਦੇ ਤੇ ਬੱਸ ਤੇ ਜਾਂ ਕਿਸੇ ਹੋਰ, ਜਿਵੇਂ ਲੰਡਨ ਬੱਸੇ ਚੱਲਦੀਆਂ, ਡਬਲਿਨ 'ਚ ਵੀ ਚੱਲਦੀਆਂ ਨੇ ਘੁੰਮਣ ਫਿਰਨ ਲਈ, ਫਿਰ ਇੰਨਾ ਐਕਸਪਲੋਰ ਨਹੀਂ ਹੁੰਦਾ। ਆਹ ਗਲੀਆਂ ਜਿਵੇਂ ਨਿੱਕੀਆਂ ਨਿੱਕੀਆਂ, ਇਹ ਨਹੀਂ ਘੁੰਮੀਆਂ ਜਾਂਦੀਆਂ ਹਨ। ਨਹੀਂ ਫਿਰ ਤੁਰਦੇ ਫਿਰਦੇ ਰੌਣਕ ਮੇਲਾ ਦੇਖਦੇ ਰਹੋ, ਵੱਧ ਐਕਸਪਲੋਰ ਕਰਦਾ ਚੀਜ਼ਾਂ ਬੰਦਾ ਜਿੱਥੇ ਜੀ ਕਰਦਾ ਹੈ ਨਾ।
ਹੂੰ ਤੁਰਦੇ ਫਿਰਦੇ ਵੱਧ ਬੰਦੇ ਨੂੰ ਚੀਜ਼ਾਂ ਦਿਸਦੀਆਂ ਨੇ। ਖੁਸ਼ਬੂ ਬੜੀ ਆ ਰਹੀ ਹੈ ਇੱਥੋਂ।
ਓ ਵਾਹ, ਕੁਝ ਖਾ ਪੀ ਲਈਏ।
ਕੀ ਕੁਛ ਹੈ ਇੱਥੇ ਖਾਣ ਨੂੰ? ਵੈਸੇ ਤਾਂ ਆਪਾਂ ਬ੍ਰੇਕਫਾਸਟ ਫੁੱਲ ਹੈਵੀ ਕਰਕੇ ਆਏ ਸੀ,
ਇੱਥੇ ਲੱਗਿਆ ਹੁਣ ਕੁਝ ਖਾਣੇ ਪੀਣੇ। ਵੈਸੇ ਆਇਰਲੈਂਡ ਨੂੰ ਕਾਫੀ ਮਹਿੰਗਾ ਮੰਨਿਆ ਜਾਂਦਾ, ਕਹਿੰਦੇ ਬਹੁਤ ਮਹਿੰਗਾ ਆਇਰਲੈਂਡ ਘੁੰਮਣਾ, ਤੇ ਪਰ ਦੇਖਦੇ ਹਾਂ ਕਿੰਨਾ ਕੁ ਮਹਿੰਗਾ।
ਪਰ ਜਿਹੜਾ ਬੰਦਾ ਸਵਿਟਜ਼ਰਲੈਂਡ ਜਾਏ ਉਹਦੇ ਲਈ ਕੁਛ ਮਹਿੰਗਾ ਨਹੀਂ ਹੈਗਾ, ਸਾਡੇ ਲਈ ਸਭ ਕੁਝ ਨਾਰਮਲ ਹੈ ਹੁਣ। ਉਹ ਕਹਿੰਦੇ ਨੇ ਬੰਦੇ ਨੂੰ ਆਦਤ ਪੈ ਜਾਂਦੀ ਹੈ ਉਦਾਂ ਦੀ।
ਹੁਣ ਸਾਡੇ ਲਈ ਸਾਰਾ ਕੁਝ ਸਸਤਾ ਹੈਗਾ, ਸਾਨੂੰ ਕੁਝ ਵੀ ਮਹਿੰਗਾ ਨਹੀਂ ਲੱਗਦਾ। ਟੈਂਪਲ ਟੇਕ ਆਊਟ ਦੇਖ ਲਓ ਖੁਸ਼ੀ ਕੀ ਕੁਛ ਆ।
ਚਿਪਸ ਹੀ ਲੈ ਲੈਂਦੇ ਆ।
ਹਾਂਜੀ, ਚਿਪਸ ਲੈ ਲੈਂਦੇ ਹਾਂ। ਤੇ ਇੱਥੇ ਥਾਂ ਥਾਂ ਤੁਹਾਨੂੰ ਇਹੋ ਜਿਹੇ ਆਹ ਮਿਲਣਗੇ, ਮਤਲਬ ਟੈਂਪਲ ਬਾਰ, ਰੈਸਟੋਰੈਂਟ, ਤੇ ਇਹ ਥਾਂ ਥਾਂ ਫੁੱਲ ਫੁੱਲ ਬਹੁਤ ਤਾਜ਼ੇ ਲਮਕਾਏ ਹੋਏ ਆ, ਤਾਜ਼ੇ ਆ ਇਹ। ਤੇ ਆਹ ਤੁਹਾਨੂੰ ਦੱਸਦਾ ਇੱਕ ਹੋਰ ਮੇਨ ਇੰਪੋਰਟੈਂਟ ਚੀਜ਼, ਜਿਹੜੀ ਇੱਥੇ ਗਰੋਸਰੀ ਵਾਲੀਆਂ ਜਿਵੇਂ ਕੌਪ ਸੀਗੇ ਸਵਿਟਜ਼ਰਲੈਂਡ 'ਚ ਤੇ ਮੀਗਰੋ ਸੀ, ਇੱਥੇ ਸੈਂਤਰਾ। ਜਿਹੜਾ ਇਹ ਸੈਂਤਰਾ ਇਹ ਇੱਥੋਂ ਦਾ ਆਇਰਲੈਂਡ ਦੇ ਇੱਥੇ ਗਰੋਸਰੀ ਸਟੋਰ ਆ। ਲਓ ਜੀ, ਇੱਕ ਤਾਂ ਪਹਿਲਾਂ ਅਸੀਂ ਲੈ ਲਈ ਕੌਫੀ, ਅੰਦਰ ਇਹਦੇ ਮਸ਼ੀਨ ਲੱਗੀ ਹੋਈ ਹੈ ਕੌਫੀ ਵਾਲੀ, ਤੇ ਕੌਫੀ ਪੈਂਦੀ ਇੱਥੇ 3 ਯੂਰੋ ਦੀ। ਉੱਥੇ ਪੀਂਦੇ ਰਹੇ ਹਾਂ 3.5 ਦੀ, ਉੱਥੇ ਪੀਂਦੇ ਰਹੇ ਹਾਂ ਅਸੀਂ 7 ਦੀ।
3.5 ਦੀ ਆ।
ਤੇ ਤੁਹਾਨੂੰ ਕਿਹਾ ਜਿਹੜਾ ਬੰਦਾ ਘੁੰਮਿਆ ਆਇਆ, ਖੁਸ਼ੀ ਨੇ ਜਿਵੇਂ ਕਿਹਾ ਸਵਿਟਜ਼ਰਲੈਂਡ, ਉਹਨੂੰ ਸਭ ਕੁਝ ਸਸਤਾ ਲੱਗਦਾ। ਖੁਸ਼ੀ ਲੈ ਲਓ, ਲਾਰਜ ਹੀ ਲੈ ਲਿਓ। ਤੇ ਨਾਲ ਅਸੀਂ ਕੁਝ ਹੋਰ ਦੇਖਦੇ ਹਾਂ, ਪੀਜ਼ਾ ਵਗੈਰਾ ਲੈ ਲਾਂਗੇ। ਓ ਵਾਓ, ਇੱਥੇ ਨਾ ਸਾਰੇ ਜਿੰਨੇ ਗਰੋਸਰੀ ਸਟੋਰ ਹੈ ਤੇ ਉਹਨਾਂ 'ਚ ਇਹ ਲੱਗੀਆਂ ਹੁੰਦੀਆਂ ਮਸ਼ੀਨਸ, ਆਰਾਮ ਨਾਲ ਕਾਫੀ ਬਣਾਓ ਪੀਓ, ਤੇ ਨਾਲ ਪੀਜ਼ਾ ਕੁਝ ਹੋਰ ਲੈ ਲਓ ਇੱਦਾਂ ਦੇ, ਜਾਂ ਮਫਨ ਪਏ ਆ ਜਾਂ ਕੁਝ ਹੋਰ ਚੀਜ਼ਾਂ ਪਈਆਂ, ਇਹ ਚੀਜ਼ਾਂ ਖਾ ਪੀ ਲੈਂਦੇ ਆ। ਜਾਂ ਫਿਰ ਤੁਹਾਡੇ ਕੋਲ ਇੱਕ ਹੋਰ ਆਪਸ਼ਨ ਹੁੰਦੀ ਹੈ ਇੱਥੇ, ਮਤਲਬ ਜਿਵੇਂ ਚਿਕਨ ਟਿੱਕਾ ਸੈਲਡ, ਇਹ ਲੰਚ ਬਾਕਸ ਹੁੰਦੇ ਆ, ਬ੍ਰੇਕਫਾਸਟ ਬਾਕਸ ਹੈ, ਜੇ ਪੈਕ ਹੁੰਦੇ ਆ ਇਹ ਤੁਹਾਨੂੰ ਸਾਰੇ ਕਿਤੋਂ ਮਿਲ ਜਾਣਗੇ। ਇਹ ਵੀ 7 ਯੂਰੋ ਦਾ ਪੈਂਦਾ ਹੈਗਾ, ਤੇ ਸਵਿਟਜ਼ਰਲੈਂਡ 'ਚ ਇਹ 11 ਪਤਾ ਨਹੀਂ 12 ਫਰੈਂਕ ਦਾ ਸੀਗਾ, ਤੇ ਯੂਰੋ ਤੇ ਫਰੈਂਕ ਦਾ ਵੀ ਰੇਟ ਦਾ ਫਰਕ ਹੈ ਵੈਸੇ, ਤੇ ਫਰੈਂਕ ਜ਼ਿਆਦਾ ਮਹਿੰਗਾ।
ਸਵਿਟਜ਼ਰਲੈਂਡ ਸਭ ਦਾ ਬਾਪ ਆ,
ਆਹ
ਹਨਾ ਖੁਸ਼ੀ? ਸਭ ਦਾ ਬਾਪ ਆ ਸਵਿਟਜ਼ਰਲੈਂਡ।
ਯਾ, ਡਨ।
ਆਹ ਤਾਂ ਨਹੀਂ ਵਧੀਆ, ਉਹੀ ਵਧੀਆ ਖੁਸ਼ੀ। ਆਹ ਲੰਚ ਬਾਕਸ ਲੈ ਲੈਣਾ ਜਾਂ ਇੱਕ ਲੰਚ ਬਾਕਸ ਲੈ ਲੈਣਾ, ਕਾਫੀ।
ਓਕੇ।
ਜਿਵੇਂ ਤੁਹਾਨੂੰ ਦੱਸਿਆ, ਇੱਥੇ ਚੱਲਦੇ ਯੂਰੋ। ਯੂਰੋ ਸਾਡੇ ਕੋਲ ਹੈ ਨਹੀਂ, ਸਾਡੇ ਕੋਲ ਪਾਉਂਡ ਹੈ ਤੇ US dollar. ਉਹ ਕੋਈ ਲੈ ਨਹੀਂ ਰਿਹਾ ਸ਼ਹਿਰ 'ਚ, ਫਿਰ ਕੈਸ਼ ਵਿਡਰਾਅ ਜ਼ਰੂਰ ਕਰਾ ਲਈਏ। ਥੋੜ੍ਹੇ ਜਿਹੇ ਅਸੀਂ ਕਢਾਏ ਸੀ ਏਅਰਪੋਰਟ ਤੋਂ, ਉਨੇ ਕੁ ਚੱਲ ਗਏ ਸਾਡੇ। 200 ਕਢਾਇਆ ਸੀ ਪਹਿਲਾਂ, ਉਹ ਲਾ ਵੀ ਦਿੱਤਾ।
ਵੈਸੇ ਤਾਂ ਇੱਥੇ ਕਾਰਡ ਚੱਲ ਹੀ ਜਾਂਦਾ।
ਹਾਂਜੀ ਹਾਂ, ਵੈਸੇ ਤਾਂ ਸਾਰੇ ਕਿਤੇ,
ਵੈਸੇ ਤਾਂ ਇੱਥੇ ਕਾਰਡ ਹੀ ਚੱਲਦਾ, ਪਰ ਸਾਨੂੰ ਐ ਆ ਵੀ ਕਿਤੇ ਪੈਸੇ, ਹਾਂ, ਬੱਸਾਂ ਬੁੱਸਾਂ 'ਚ ਤਾਂ ਕੈਸ਼ ਚਾਹੀਦਾ ਨਾ ਆਪਾਂ ਨੂੰ।
ਫਿਰ ਵੀ ਕੈਸ਼ ਦੀ ਤਾਂ ਜ਼ਰੂਰਤ ਹੁੰਦੀ।
ਕਿਹੜੇ ਤੋਂ ਕਢਾਉਣਾ?
ਤੇ ਹੁਣ ਅਸੀਂ ਬੱਸ ਤੇ ਵੀ ਜਾਣਾ ਅੱਗੇ, ਟਰਾਂਸਪੋਰਟ ਲੈਣੀ, ਤਾਂ ਕਰਕੇ ਸਾਨੂੰ ਯੂਰੋ ਚਾਹੀਦੇ ਹੈਗੇ।
ਤੁਹਾਡੇ ਵਾਲੇ 'ਚ ਕਢਾਉਣੇ ਆ ਕਿ ਮੇਰੇ ਵਾਲੇ 'ਚ?
ਹਾਂ, ਮੇਰੇ ਵਾਲੇ ਚੋਂ ਕਢਾ ਲਓ ਜੀ। 200 ਯੂਰੋ ਸਾਡੇ ਕੋਲੇ ਪਹਿਲਾਂ ਸੀ, 200 ਤਾਂ ਲਾ ਵੀ ਦਿੱਤਾ ਤੇ ਆ ਯੂਰੋ ਹੋਰ ਆ ਗਏ।
ਨੋਟ ਦਿਖਾਉਂਦੇ ਆ।
ਡਬਲਿਨ ਚ ਯੂਰੋ ਆ, ਰੰਗ ਰੰਗੀਲੇ ਯੂਰੋ ਸੋਹਣੇ ਬਹੁਤ ਹੁੰਦੇ ਆ ਯਾਰ। 50-50 ਦੇ ਨੋਟ ਦੇਖੋ ਕਿੰਨੇ ਸੋਹਣੇ ਆ, ਹਨਾ?
ਕਲਰਫੁੱਲ ਜੇ ਨਾ।
ਹਾਂ, ਆ 20-20 ਦੇ।
ਪਰ ਸਵਿਟਜ਼ਰਲੈਂਡ ਵਾਲੇ ਵੀ ਬਹੁਤ ਸੋਹਣੇ ਸੀ।
ਸਵਿਟਜ਼ਰਲੈਂਡ ਵਾਲੇ ਵੱਧ ਸੋਹਣੇ ਆ, ਉਹ ਅਲੱਗ-ਅਲੱਗ।
ਹਾਂ, ਉਹ ਕਲਰਫੁੱਲ ਜੇ ਸੀ।
ਲਓ ਜੀ, ਇਹ ਖਜ਼ਾਨਚੀ ਸਾਹਿਬ ਰੱਖਣਗੇ ਜੀ।
ਇਹ ਤਾਂ ਮਿੰਟ ਚ ਉਡਾ ਦੇਣੇ ਅਸੀਂ ਨੇ। ਜੇ ਮੈਂ ਕਿਸੇ ਦੁਕਾਨ 'ਚ ਵੜ ਗਈ, ਫਿਰ ਤਾਂ ਜਮਾ ਵੀ ਨਹੀਂ ਰਹਿਣੇ।
ਚਲੋ ਆ ਜਾਓ, ਕੈਂਸਲ ਕਰਿਆ ਉਹਨੂੰ।
ਕਰਤਾ।
ਕੈਸ਼ ਸਾਨੂੰ ਇਸ ਕਰਕੇ ਵੀ ਚਾਹੀਦਾ ਸੀਗਾ ਤੇ ਇੱਥੇ ਸੁਣਿਆ ਜਿਵੇਂ ਮਤਲਬ ਜਿਹੜੇ ਟਿਕਟ ਲੈਣੀ ਪੈਂਦੀ ਹੈ, ਬਾਈ ਕਰਨੀ ਪੈਂਦੀ ਹੈਗੀ, ਤੇ ਇੰਗਲੈਂਡ 'ਚ ਤਾਂ ਜਿਵੇਂ ਕਾਰਡ ਵੀ ਪੰਚ ਹੋ ਜਾਂਦੇ ਨਾ, ਤੁਹਾਡੇ ਕੋਲ ਕਾਰਡ ਹੋਵੇ ਤਾਂ ਤੁਸੀਂ ਪੰਚ ਕਰ ਦਿਓ, ਉਹਨੇ ਜਿੰਨੀ ਟਿਕਟ ਆ ਉਹਨੇ ਪੈਸੇ ਕੱਟ ਜਾਣਗੇ। ਪਰ ਇੱਥੇ ਐਡਵਾਂਸ 'ਚ ਕਹਿੰਦੇ ਆ ਟਿਕਟ ਲੈਣੀ ਪੈਂਦੀ ਹੈ ਜਾਂ ਤੁਹਾਨੂੰ ਜਿਹੜਾ ਟਰੈਵਲ ਪਾਸ ਆ ਉਹ ਬਣਾਉਣਾ ਪੈਂਦਾ ਹੈਗਾ। ਹੁਣ ਟਿਕਟ ਦੇਖਦੇ ਹਾਂ ਕਿਹੋ ਜਿਹੀ ਆ, ਤੁਹਾਨੂੰ ਦਿਖਾਉਂਦੇ ਨਾਲ। ਇਹ ਮੇਨ ਚੌਂਕ ਹੈਗਾ, ਮਤਲਬ ਮੇਨ ਸਟਰੀਟ ਹੈਗੀ ਜਿੱਥੇ ਹੁਣ ਅਸੀਂ ਆਏ ਆ। ਸੈਂਟਰ 'ਚ ਆ ਕੇ ਯੈਲੋ ਲਾਈਟ ਕਿਉਂ ਹੋ ਜਾਂਦੀ ਹੈ? ਜਦੋਂ ਤੁਰਦੇ ਆ ਪਹਿਲਾਂ ਗ੍ਰੀਨ ਹੁੰਦੀ ਆ। ਇਹ ਬ੍ਰਿਜ ਤੇ ਆਉਣਾ ਸੀ, ਜਿਹੜੇ ਤੁਹਾਨੂੰ ਪੁਲ ਪਹਿਲਾਂ ਦਿਖਾਇਆ ਸੀ ਨਾ, ਇਹ ਦਰਿਆ ਤੇ ਬਣੇ ਹੋਏ ਨੇ ਤੇ ਇਹਦੇ ਉੱਤੋਂ ਦੀ ਟ੍ਰੈਮ ਵੀ ਲੰਘਦੀ ਆ, ਬੱਸਸ ਵੀ ਲੰਘਦੀਆਂ, ਵੱਡੇ ਪੁਲ ਵੀ ਬਣੇ ਹੋਏ ਆ ਇਸ ਤਰ੍ਹਾਂ ਦੇ। ਇੱਥੋਂ ਬੱਸ ਜਾਣੀ ਆ 7 ਨੰਬਰ ਤੇ, ਜਿਹੜੀ ਨੇ ਸਾਨੂੰ ਮਤਲਬ ਗੁਰਦੁਆਰਾ ਸਾਹਿਬ ਪਹੁੰਚਾਉਣਾ ਹੈਗਾ। ਤੁਹਾਨੂੰ ਇੱਥੋਂ ਦੀ ਟਰਾਂਸਪੋਰਟ ਵੀ ਦਿਖਾ ਦਿੰਦੇ ਆ ਕਿ ਆਇਰਲੈਂਡ ਦੀ ਟਰਾਂਸਪੋਰਟ ਦਾ ਕਿਹੋ ਜਿਹੀ ਹੈਗੀ ਹੈ। ਉੱਪਰਲੇ ਪਾਸੇ ਬੈਠ ਕੇ ਜਾਵਾਂਗੇ।
ਆ ਦੇਖਿਆ, ਤੁਹਾਨੂੰ ਮੈਂ ਕਿਹਾ ਨਹੀਂ ਸੀਗਾ ਕਿ ਸਾਰੇ ਯੂਰਪ 'ਚ ਵਿੰਗੀ ਜੀ ਵਿਚਾਲੇ ਬਿਲਡਿੰਗ ਪੱਕਾ ਹੁੰਦੀ ਆ, ਦੇਖੋ।
ਅੱਛਾ, ਆਹ ਕਹਿੰਦੇ ਸੀ, ਸਹੀ ਹੈ ਯਾਰ, ਹਨਾ?
ਹਾਂ, ਇਟਲੀ 'ਚ ਵੀ ਸੀਗੀ, ਫਰਾਂਸ 'ਚ ਵੀ ਸੀਗੀ, ਸਾਰੇ ਕਿਤੇ ਹੁੰਦੀਆਂ ਨੇ।
ਫਰਾਂਸ 'ਚ ਵੀ ਸੀਗੀਆਂ। ਹਾਂਜੀ। ਬੱਸ ਦੀ ਟਿਕਟ ਦਾ ਪਤਾ ਨਹੀਂ ਤੇ ਟੂਰਸ ਐਂਡ ਟਿਕਟਸ ਇੱਥੋਂ ਪਤਾ ਕਰਨਾ ਸੀਗਾ।
ਨਹੀਂ ਨਹੀਂ,
ਤੇ ਤੁਰਦੇ ਫਿਰਦੇ ਸਾਡੇ ਪੰਜਾਬੀ ਭਰਾ ਮਿਲ ਜਾਂਦੇ ਆ, ਇਹ ਭੈਣ ਮਿਲੇ ਆ ਬਰਨਾਲੇ ਤੋਂ। ਇਹ ਕਹਿੰਦੇ ਜੀ ਬੱਸ 'ਚ ਇਕੱਲੇ ਸਿੱਕੇ ਹੀ ਚੱਲਣੇ ਆ, ਕਹਿੰਦੇ ਪੈਸੇ ਉਹ ਲੈਂਦੇ ਨਹੀਂ, ਤੇ ਕਹਿੰਦੇ ਚੇਂਜ ਕਰਕੇ ਹੁਣ ਸਾਨੂੰ ਪੈਸੇ ਦਿੰਦੇ ਆ ਇਹ, ਤੇ ਸਾਨੂੰ ਸਿੱਕੇ ਦੇਣਗੇ।
ਡਨ
ਸਿੱਕੇ ਲੈ ਕੇ ਅਸੀਂ ਫਿਰ ਬੱਸ 'ਚ ਚੜਾਂਗੇ।
ਡਨ। Thank you ਜੀ।
ਆਪਣੇ ਠੋਲੂਆਂ ਨੂੰ ਕੌਣ ਪੁੱਛਦਾ, ਇੱਥੇ ਦੇਖ ਲਓ ਇਹਨਾਂ ਦਾ ਵੀ ਮੁੱਲ ਆ।
200 ਦਾ ਹੈ ਸਿੱਕਾ ਲੈ ਲੈ।
ਆ ਜਾਓ ਇੱਧਰ ਨੂੰ ਸਾਈਡ ਤੇ ਕਿਸੇ ਨੇ ਬਾਏ ਕਰਨਾ।
ਓਕੇ, thank you ਜੀ, ਸ਼ੁਕਰੀਆ।
ਓਕੇ ਜੀ, thank you so much.
Dublin 'ਚ ਕਾਫੀ ਪੰਜਾਬੀ ਮਿਲ ਰਹੇ ਆ ਸਾਨੂੰ, ਜਿਵੇਂ ਭੈਣ ਮਿਲ ਗਏ ਤਾਂ ਬਰਨਾਲੇ ਤੋਂ ਸੀ, ਮੇਰੇ ਏਰੀਏ ਤੋਂ, ਤੇ ਵੈਸੇ ਹੋਰ ਵੀ ਪੰਜਾਬੀ ਰਹਿੰਦੇ ਆ। ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸੰਡੇ ਨੂੰ ਮਿਲਣ ਦੀ ਸਾਰਿਆਂ ਨੂੰ। ਵਲੌਗ ਵੈਸੇ ਇੱਕ ਦਿਨ ਲੇਟ ਆ ਰਿਹਾ। ਇਹ ਆ ਗਈ ਜੀ ਸਾਡੀ ਬੱਸ ਤੇ ਆਇਰਲੈਂਡ ਦੀਆਂ ਬੱਸਾਂ, ਟਰਾਂਸਪੋਰਟ ਫਾਰ ਆਇਰਲੈਂਡ, ਤੇ ਇਹਨੇ ਸਾਨੂੰ ਲੈ ਕੇ ਜਾਣਾ ਹੈਗਾ ਗੁਰਦੁਆਰਾ ਸਾਹਿਬ।
Gurdwara Sahib.
ਭੀੜ ਹੀ ਬਹੁਤ ਆ ਯਾਰ, ਪਿੱਛੇ ਦੀ ਕੋਈ ਚੜ੍ਹ ਨਹੀਂ ਰਿਹਾ ਕਿ ਸਾਰੇ ਟਿਕਟ ਕਟਾ ਕੇ ਜਾਂਦੇ ਆ ਇੱਥੋਂ ਦੀ।
ਪਹਿਲਾਂ ਪੈਸੇ ਦੇਣੇ ਪੈਂਦੇ ਆ।
ਪਹਿਲਾਂ ਪੈਸੇ ਦੇਣੇ ਪੈਣਗੇ ਆ, ਠੋਲੂ ਦੇਣੇ ਪੈਣਗੇ ਪਹਿਲਾਂ ਸਾਰਿਆਂ ਨੂੰ।
ਹੁਣ ਮੈਨੂੰ ਇਹਨਾਂ ਦੇ ਪਛਾਣ ਨਹੀਂ, ਕਿੰਨੇ ਢਾਈ ਢਾਈ ਦੇਣੇ ਆ।
ਢਾਈ ਢਾਈ, 2.5 ਯੂਰੋ ਇੱਕ ਜਣੇ ਦੇ ਲੱਗਣੇ ਆ। 15 ਕੁ ਮਿੰਟ ਦੇ ਸਫ਼ਰ ਬਾਅਦ ਤੇ ਬੱਸ ਨੇ ਸਾਨੂੰ ਇਸ ਏਰੀਏ 'ਚ ਲਿਆ ਕੇ ਉਤਾਰਤਾ ਤੇ ਇਹਨੂੰ RDS area ਬੋਲਦੇ ਆ। ਰੈਜ਼ੀਡੈਂਸ਼ੀਅਲ ਹਾਊਸ ਨੇ ਸਾਰੇ, ਮੈਨੂੰ ਲੱਗਦਾ ਘਰ ਘੁਰ। ਸਿਟੀ ਸੈਂਟਰ ਤੋਂ ਅਸੀਂ ਮੈਨੂੰ ਲੱਗਦਾ ਤਕਰੀਬਨ ਤਕਰੀਬਨ ਬਾਹਰ ਆ ਗਏ। ਗੁਰਦੁਆਰਾ ਸਾਹਿਬ ਇੱਧਰ ਹੀ ਬਾਹਰ ਬਾਹਰਲੇ ਪਾਸੇ ਬਣਿਆ ਹੋਇਆ ਹੈਗਾ। ਕਿੰਨਾ ਪੁਰਾਣਾ ਹੈ ਤੇ ਕਿੰਨੀ ਕੁ ਇਮਾਰਤ, ਉਹ ਜਾ ਕੇ ਦੇਖਦੇ ਹਾਂ। ਬਾਬਾ ਜੀ ਉੱਥੇ ਗ੍ਰੰਥੀ ਸਿੰਘ ਹੋਣਗੇ ਕੋਈ, ਉਹਨਾਂ ਨੂੰ ਪੁੱਛਦੇ ਹਾਂ। ਇੱਥੋਂ ਗੂਗਲ ਮੈਪ ਸਾਨੂੰ ਦਿਖਾ ਰਿਹਾ 10 ਮਿੰਟ ਦੀ ਵਾਕ, 10 ਮਿੰਟਾਂ 'ਚ ਤੁਰਦੇ ਤੁਰਦੇ ਅਸੀਂ ਪਹੁੰਚ ਜਾਣਾ। ਲੈ ਵੀ ਫਾਟਕ ਲੱਗੇ ਭਾਈ ਇੱਥੇ ਤਾਂ, ਤੇ ਇੱਥੇ ਫਾਟਕਾਂ ਤੇ ਗੱਡੀਆਂ ਨੇ ਤਾਂ ਖੜ੍ਹਨਾ ਹੀ ਖੜ੍ਹਨਾ, ਬੰਦਿਆਂ ਨੂੰ ਵੀ ਖੜ੍ਹਨਾ ਪੈਂਦਾ। ਆਪਣੇ ਨਾ ਸਕੂਟਰ ਖੜ੍ਹਦਾ ਨਾ ਮੋਟਰਸਾਈਕਲ ਖੜ੍ਹਦਾ, ਥੱਲੋਂ ਹੀ ਟਪਾਈ ਜਾਂਦੇ ਆ। ਤੇ ਆ ਟ੍ਰੇਨ ਲੰਘ ਗਈ, ਅਸੀਂ ਤੋਂ ਬਾਅਦ 'ਚ ਜਾਵਾਂਗੇ ਬਾਹਰ। ਯਾਰ ਕੁਛ ਚੀਜ਼ਾਂ ਦਾ ਸਿਸਟਮ ਵਧੀਆ ਆਪਾਂ ਨੂੰ ਸਿੱਖਣਾ ਚਾਹੀਦਾ ਸਾਰਿਆਂ ਨੂੰ, ਤੇ ਪੇਸ਼ੈਂਸ ਹੈ। ਦੇਖ ਲਓ ਸਾਰੇ ਖੜ੍ਹੇ ਆ ਜਾਂ ਬੰਦੇ ਖੜ੍ਹੇ ਆ, ਗੱਡੀਆਂ ਤਾਂ ਖੜ੍ਹੀਆਂ, ਸਾਈਕਲ ਵੀ ਖੜ੍ਹਾ ਹੈ।
ਸਿਸਟਮ ਆਪਣੇ ਵੀ ਹੈਗਾ ਪਰ ਆਪਾਂ ਫੋਲੋ ਨਹੀਂ ਕਰਦੇ, ਆਪਾਂ ਵੀ ਧੱਕਾ ਕਰਦੇ ਆ।
ਹਾਂਜੀ, ਆਪਣੇ ਵੀ ਸਾਰੀਆਂ ਚੀਜ਼ਾਂ ਆਪਾਂ ਧੱਕਾ ਕਰਦੇ ਹਾਂ। ਭਾਜੀ ਧੱਕਾ ਨਾ ਕਰਿਆ ਕਰੋ। ਉਹ ਸਾਹਮਣੇ ਵਾਲੇ ਪਾਸੇ ਗੁਰਦੁਆਰਾ ਸਾਹਿਬ ਦਿਖਾ ਰਿਹਾ, ਉਹ ਵਾਈਟ ਬਿਲਡਿੰਗ। ਇਹ ਅਸੀਂ ਪਹੁੰਚ ਗਏ ਹਾਂ ਜੀ ਆਇਰਲੈਂਡ ਦੇ ਗੁਰਦੁਆਰਾ ਸਾਹਿਬ। ਸ਼ਾਇਦ ਸਭ ਤੋਂ ਪੁਰਾਣਾ ਗੁਰੂ ਘਰ ਨਾ ਹੋਵੇ, ਪਤਾ ਨਹੀਂ ਹੋਰ ਕਿੱਥੇ ਕਿੱਥੇ ਹੈ ਗੁਰਦੁਆਰਾ ਸਾਹਿਬ ਹੈ। ਕੰਟਰੀ ਤਾਂ ਛੋਟਾ ਜਿਹਾ ਇਹ ਗੁਰਦੁਆਰਾ ਗੁਰੂ ਨਾਨਕ ਦਰਬਾਰ। ਇਮਾਰਤ ਤੋਂ ਲੱਗ ਰਿਹਾ ਕਾਫੀ ਜ਼ਿਆਦਾ ਪੁਰਾਣਾ ਤੇ ਦੂਰੋਂ ਨਿਸ਼ਾਨ ਝੂਲਦੇ ਦੇਖ ਕੇ ਪਤਾ ਲੱਗ ਜਾਂਦਾ ਵੀ ਇੱਥੇ ਗੁਰਦੁਆਰਾ ਸਾਹਿਬ ਆਉਣਾ। ਅੰਦਰ ਦਰਬਾਰ ਹਾਲ 'ਚ ਜਾਣ ਦਾ ਰਸਤਾ ਸ਼ਾਇਦ ਇਹੀ ਹੈ। ਸੰਗਤ ਅੱਜ ਇੰਨੀ ਹੈ ਨਹੀਂ, ਉਹ ਤੁਹਾਨੂੰ ਪਤਾ ਹੀ ਹੈ ਕਿ ਵੀਕਐਂਡ 'ਤੇ ਜ਼ਿਆਦਾ ਸੰਗਤ ਬਾਹਰਲੇ ਗੁਰੂ ਘਰਾਂ 'ਚ ਆਉਂਦੀ ਹੈ। ਅੰਦਰੋਂ ਕਰਾ ਦਈਏ ਹੁਣ ਤੁਹਾਨੂੰ ਦਰਸ਼ਨ। ਲਓ ਜੀ, ਹੁਣ ਚੱਲੀਏ ਆਪਾਂ ਵਾਪਸ ਸ਼ਹਿਰ ਦੇ ਵੱਲ ਤੇ ਉੱਥੇ ਬਾਈ ਇੰਦਰਜੀਤ ਹੋਣਾ ਨੇ, ਉਹਨਾਂ ਨੂੰ ਮਿਲਣਾ, ਉਹਨਾਂ ਹੀ ਲੈਣਾ।
ਚੰਗਾ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਓਕੇ ਜੀ।
ਚੰਗਾ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਜੀ ਹਾਂਜੀ, ਬਾਬਾ ਜੀ ਨੇ ਦੱਸਿਆ ਕਿ ਪੂਰੇ ਆਇਰਲੈਂਡ 'ਚ ਤਿੰਨ ਗੁਰਦੁਆਰਾ ਸਾਹਿਬ ਆ, ਦੋ ਛੋਟੇ ਹੈਗੇ ਜਿਹੜੇ ਕਿ ਹੁਣ ਬਿਲਕੁਲ ਨਵੇਂ ਬਣੇ ਆ, ਤੇ ਬਾਕੀ ਸਭ ਤੋਂ ਵੱਡਾ ਤੇ ਪੁਰਾਣਾ ਜਿਹੜਾ ਗੁਰੂ ਘਰ ਆ ਉਹ ਇਹੀ ਆ ਡਬਲਿਨ 'ਚ, ਜਿਹੜਾ ਅਸੀਂ ਤੁਹਾਨੂੰ ਦਿਖਾਇਆ ਹੈਗਾ। ਤੇ ਉਹ ਜਿਹੜੇ ਦੋ ਆ ਉਹ ਛੋਟੇ ਪਿੰਡਾਂ 'ਚ ਬਣੇ ਹੋਏ ਆ। ਜਿਵੇਂ ਹੁਣ ਸੰਗਤ ਹੌਲੀ ਹੌਲੀ ਵਧੀ ਜਾਂਦੀ ਹੈ ਤਾਂ ਉਧਰਲੇ ਪਾਸੇ ਡਬਲਿਨ ਰਾਜਧਾਨੀ ਨਹੀਂ ਆ ਸਕਦੇ, ਤਾਂ ਉਹਨਾਂ ਨੇ ਉਧਰਲੇ ਪਾਸੇ ਕਰ ਲਏ। ਉਹ ਇਕੱਲੇ ਸੰਡੇ ਨੂੰ ਓਪਨ ਹੁੰਦੇ ਆ, ਸੰਡੇ ਨੂੰ ਇਕੱਲੀ ਸੰਗਤ ਆਉਂਦੀ ਹੈ ਤੇ 24 ਘੰਟੇ ਖੁੱਲ੍ਹਾ ਰਹਿੰਦਾ, ਲੰਗਰ ਪਾਣੀ ਰਹਿਣ ਸਹਿਣ ਦਾ ਪ੍ਰਬੰਧ ਵੀ ਵਧੀਆ ਤੇ ਰਾਜਧਾਨੀ ਦਾ ਸਭ ਤੋਂ ਮੇਨ ਵੀ ਆ। ਇਹ ਅਸੀਂ ਪਹੁੰਚ ਗਏ ਜੀ ਸਰਦਾਰ ਇੰਦਰਜੀਤ ਹੋਣਾ ਦੇ ਘਰ। ਇਹਨਾਂ ਨੂੰ ਤੁਸੀਂ ਕੱਲ ਪਿਛਲੇ ਵਲੌਗ 'ਚ ਦੇਖਿਆ ਸੀਗਾ ਤੇ ਦਾਵਤ ਹੈ ਇਹਨਾਂ ਦੇ ਘਰ ਦੀ। ਹਾਂਜੀ, ਇਹ ਹੁਸ਼ਿਆਰਪੁਰ ਤੋਂ ਹੋ ਗਏ ਇਹਨਾਂ ਨੂੰ 21 ਸਾਲ ਹੋ ਗਏ, 21 ਸਾਲ ਦੱਸਿਆ ਸੀ।
ਹਾਂਜੀ, ਮੈਂ ਹੁਸ਼ਿਆਰਪੁਰ ਨਹੀਂ, ਬੰਬੇ ਤੋਂ ਹੈਗਾ, ਲੇਕਿਨ ਮੇਰੇ, ਹਾਂ, ਮੇਰੇ ਜਿਹੜੇ ਪਿਛੋਕੜ ਬੋਲੂਗੇ ਤਾਂ ਆਪਾਂ ਹੁਸ਼ਿਆਰਪੁਰ।
ਅੱਛਾ, ਬੰਬੇ ਤੋਂ, ਠੀਕ ਹੈ ਜੀ। ਜੀ ਸ਼ੁਕਰੀਆ। ਟ੍ਰੈਫਿਕ ਨੇ ਅੱਜ ਬਹੁਤ ਉਹ ਕੀਤਾ ਜੀ। Thank you. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸ਼ੁਕਰੀਆ। ਹਾਂਜੀ, thank you very much ਜੀ। ਬੱਲੇ ਜੀ ਬੱਲੇ ਬੱਲੇ, ਇੰਨੇ ਪਕਵਾਨ ਲੱਗਦੀ ਨਹੀਂ ਪੰਜਾਬ ਤੋਂ ਬਾਹਰ।
ਜਿੱਥੇ ਪੰਜਾਬੀ ਨੇ ਉੱਥੇ ਤਾਂ ਰੌਣਕ ਲੱਗ
ਸ਼ੁਕਰੀਆ ਸਾਰੇ ਪਰਿਵਾਰ ਦਾ। ਦੇਖੋ ਅਜੇ ਲੱਗੇ ਹੋਏ ਆ ਸਾਰੇ ਬਣਾਉਣ, ਕਿੰਨੇ ਜਾਣੇ ਬਣਾਉਣ ਲੱਗੇ ਹੋਏ ਆ।
ਤੁਸੀਂ ਵੀ ਖਾ ਲਓ ਜੀ, ਛਕ ਲਓ ਨਾਲ ਹੀ।
ਆ ਜਾਓ ਜੀ ਭਾਜੀ, ਇਹ ਪੱਗਾਂ ਵਾਲੇ ਸਰਦਾਰ ਜੀ ਆਇਰਲੈਂਡ ਵਾਲੇ ਆ। ਹਾਂਜੀ।